ਆ ਸਾਡੇ ਡਾਕਟਰ ਸਾਹਿਬ ਮੱਝ ਚੈੱਕ ਕਰਦੇ ਆ, ਜਿੱਥੋਂ ਲਿਆਂਦੀ ਜਾਂਦਾ ਤਿੰਨਾਂ ਮਹੀਨਿਆਂ ਦੀ ਗੱਭਣ ਆ। ਡਾਕਟਰ ਦਾ ਤਜਰਬਾ ਚੈੱਕ ਕਰ ਲੈਂਦੇ।
ਠੀਕ।
ਠੀਕ ਹੈ, ਕਿੰਨਾ ਕੁ
ਕਿੰਨ ਕਿੰਨੇ ਚਿਰ ਦੀ ਡਾਕਟਰ ਸਾਹਿਬ?
ਪੌਣੇ ਕੁ ਤਿੰਨਾਂ ਮਹੀਨੇ ਦੀ।
ਉਹਨੇ ਸਾਨੂੰ ਤਿੰਨਾਂ ਦੀ ਕਿਹਾ ਸੀ ਉਹਨੇ।
ਉਹ ਤਿੰਨਾਂ ਦੀ ਕਹਿੰਦਾ ਹੈ।
ਉਹ ਪੰਜ ਦਸ ਦਿਨ ਘੱਟ ਵੱਧ ਲਾ ਲਓ।
ਠੰਡ
ਉਹ ਤਾਂ ਡਾਕਟਰ ਕੋਲ ਮਤਲਬ ਥੋੜਾ ਬੜਾ ਉਨੀ ਇੱਕੀ ਦਾ ਹਾਂ ਵੀ ਤੇ ਦਸਾਂ ਦਿਨਾਂ ਦਾ ਫਰਕ ਇੱਧਰ ਉੱਧਰ,
ਹੋ ਜਾਂਦਾ ਹੋ ਜਾਂਦਾ ਹਰ ਇੱਕ ਡਾਕਟਰ ਕੋਲ ਪੂਰਾ ਕਰੈਕਟਰ ਨਹੀਂ ਕੋਈ ਵੀ ਤੇ। ਹਾਂ ਹਾਂ ਇਹ ਕਰੈਕਟ ਜਿਹੜਾ ਵਾ ਇਸ ਚੀਜ਼ ਦਾ ਉਹ ਪਰਮਾਤਮਾ ਕੋ ਆ, ਜਾਂ ਲਿਖਤ ਜਿਹੜੀ ਤਰੀਕਾ ਆਪਾਂ ਲਿਖ ਜਿਹੜੀ ਤਰੀਕਾ ਆਪਾਂ ਲਿਖ ਲੈਨੇ ਜਾਂ ਉਹਦੇ ਰਿਕਾਰਡਿੰਗ ਆਪਾਂ ਚੱਲਦੇ।
ਠੰਡਾ ਟੀਕਾ ਲਾ ਦੇ ਡਾਕਟਰ ਨਾਲ। ਵਧੀਆ। ਇਹ YouTube ਤੇ ਪੈਣੀ ਵੀਡੀਓ ਤੁਹਾਡੀ
ਡਾਕਟਰ ਐਦਾਂ ਨਹੀਂ ਕੋਈ ਵੀ ਕਲੀਅਰ
ਅੱਜ ਤੋਂ ਪੌਣੇ ਤਿੰਨ ਮਹੀਨੇ।
ਪੰਜ ਦਸ ਪੰਦਰਾਂ ਦਿਨ ਇੱਧਰ ਉੱਧਰ ਹੋ ਜਾਂਦੇ ਆ।
ਹੋ ਸਕਦੇ ਹੋ ਸਕਦੇ ਆ, ਕਿਸੇ ਡਾਕਟਰ ਕੋ ਹੋ ਸਕਦੇ ਆ।
ਠੀਕ।
ਡਾਕਟਰ ਕੋਈ ਕੋਈ ਡਾਕਟਰ ਰੱਬ ਨੂੰ ਨਹੀਂ ਮਿਲਿਆ ਵੀ ਰੱਬ ਨਾਲ ਸਿੱਧੀ ਗੱਲ ਕਰਕੇ ਤੇ ਚੈੱਕ ਕਰਤੀ।
ਆਪ ਵੀ ਤੁਹਾਡੇ ਕੋਲ ਕੋਈ ਵੀ ਡਾਕਟਰ ਹੋਵੇ।
ਇਹ ਇਹ ਸਾਡੇ ਰਮਨ ਕੁਮਾਰ ਡਾਕਟਰ ਆ, ਤਜਰਬਾ ਚੰਗਾ। ਡਾਕਟਰ ਸਾਹਿਬ, ਕਿੰਨੇ ਚਿਰ ਦੀ ਮੱਝ ਗਾਂ ਚੈੱਕ ਕਰ ਦਿੰਦੇ ਜੇ ਤੁਸੀਂ?
ਵੇਖੋ ਜੀ,
ਘੱਟ ਤੋਂ ਘੱਟ ਦਿਨ।
ਮੱਝ ਉਦਾਂ ਵੈਸੇ ਸਹੀ ਮੈਨੇ ਤਿੰਨਾਂ ਮਹੀਨੇ ਡੰਗਰ ਵੇਖਣਾ ਚਾਹੀਦਾ।
ਠੀਕ ਆ।
ਠੀਕ ਹੈ ਜੀ। ਤੇ ਘੱਟ ਤੋਂ ਘੱਟ ਜਿੱਥੇ ਕਦੇ ਆਪਾਂ ਜਾਂਦੇ ਹਾਂ ਹੁਣ ਹਰ ਇੱਕ ਦੇ ਘਰ ਤੇ ਕੋਈ ਪੰਜਾਹ ਦਿਨ ਦੀ, ਕੋਈ ਚਾਲੀ ਦਿਨਾਂ ਦੀ, ਕੋਈ ਦੋ ਮਹੀਨਿਆਂ ਦੀ, ਹਨਾ।
ਠੀਕ
ਤੇ ਆਪਾਂ ਤਾਂ ਕਹਿੰਦੇ ਆ ਵੀ ਵੱਧ ਤੋਂ ਵੱਧ ਟਾਈਮ ਹੋਵੇ ਵਧੀਆ ਗੱਲ ਆ।
ਠੀਕ
ਠੀਕ ਹੈ।
ਜੀ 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 ਠੀਕ ਹੈ।
ਤੇ ਪਹਾੜਾ ਪਾਤਾ ਵਾ,
ਪਹਾੜਾ ਪਾ ਕੇ ਤੇ ਬਹਿ ਜਾਈਦਾ ਵਾ।
ਫੱਟੀ ਰੱਖ ਕੇ ਚੋਈਦੀ ਆ, ਕੋਈ ਉਹੋ ਜਿਹੀ ਗੱਲ ਨਹੀਂ ਆ।
ਆਹ ਵੇਖੋ ਜੀ, ਅੱਜ ਟੀਕਾ ਲਾਇਆ ਵੀਰ?
ਨਹੀਂ ਉਦਾਂ ਵਾ
ਠੀਕ ਆ।
ਮੈਂ ਲਾਗੇ ਖਲੋਤਾ ਬੰਦਾ ਤੋਂ ਡਰ ਵੀ ਜਾਂਦੀ ਕਈ ਵਾਰੀ।
ਥਣਾਂ ਦੀ ਆਵਾਜ਼ ਘੱਟ ਨਹੀਂ ਹੈਗੀ ਕੋਈ?
ਨਹੀਂ ਜੀ ਨਹੀਂ, ਆਪਣੀ ਚੈੱਕ ਕਰਕੇ ਖੜਨਾ, ਧਾਰਾ ਮਾਰ ਕੇ ਵਿਖਾ ਦੇਣਾ ਦੋਵਾਂ ਥਾਣਾ ਚੋਂ, ਆਪਣੀ ਤਸੱਲੀ ਕਰਕੇ ਖੜਨਾ ਜਿਹੜਾ ਖੜੇ। ਇਹ ਨਹੀਂ ਆ ਬਾਕੀ ਇਹ ਟੀਕਾ ਲਵਾਉਂਦੇ ਜ਼ਰੂਰ ਆ, ਕੋਈ ਲੱਤ ਨਹੀਂ ਚੁੱਕਦੀ, ਕੁਛ ਨਹੀਂ ਆ, ਪਹਾੜਾ ਪਾ ਲੈਣਾ ਵਾ ਤੇ ਕੋਈ ਚੱਕਰ ਨਹੀਂ ਆ। ਤੇ ਫੈਂਟ ਵੀ ਨੌ ਆਉਂਦੀ ਆ, ਸੱਤਰ ਰੁਪਈਏ ਦੇ ਲਾਗੇ ਦੁੱਧ ਲੱਗਣ ਡਿਆ।
ਠੀਕ ਹੈ।
ਬਾਕੀ ਆਪਣੀ ਤਸੱਲੀ ਕਰਕੇ ਖੜੇ।
ਆ ਇਹ ਨਾ ਹੋਵੇ ਆਖੇ ਵੀਡੀਓ ਤੇ ਧਾਰਾਂ ਵੱਜਦੀਆਂ ਵੇਖਦੀਆਂ ਤੇ ਮੈਂ ਚੋ ਲੈ ਜਾ।
ਨਹੀਂ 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 ਨਹੀਂ,
ਚੋਵੇ ਆ ਕੇ ਆਪਣੀ ਤਸੱਲੀ ਨਾਲ ਅਗਲੇ ਤੇ ਕੀ ਪਤਾ ਕਿੱਦਾਂ ਦੀ ਚਵਾਈ ਹੋਣੀ ਆ ਪਸੰਦ। ਸਾਡੇ ਹਿਸਾਬ ਨਾਲ ਤੇ ਚਵਾਈ ਠੀਕ ਆ ਕਿ ਨਹੀਂ?
ਬਸ ਬਸ। ਹੂੰ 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 ਇਹ ਗੱਲ ਤਾਂ ਲੱਖ ਰੁਪਈਏ ਦੀ।
ਚੱਲ ਦੇ ਦੀ, ਅੱਧੇ ਦੇ ਦੀ, ਬਾਕੀ ਰੱਖ ਲਈ।
ਹਾਂ
ਅੱਧੇ ਦੇ ਦੀ, ਬਾਕੀ ਰੱਖ ਲਈ, ਪੰਜਾਹ ਹਜ਼ਾਰ ਦੇ ਦੀ। ਗੱਲ ਮੇਰੀ ਤੈਨੂੰ ਪਸੰਦ ਆ, ਤੂੰ ਰੱਖ ਲਾ।
ਠੀਕ ਆ।
ਭਾਊ, ਤੂੰ ਏਦਾਂ ਕਾਹਤੋਂ ਚੋਣ ਡਿਆ ਵਾ?
ਕਿਉਂ
ਮੁੱਠਾਂ ਨਾਲ ਚੋਂਦੇ ਹੁੰਦੇ ਤੂੰ।
ਤੇ ਆ ਮੁੱਠਾ ਨਹੀਂ ਆ, ਵੇਖੋ
ਅੱਛਾ, ਮੁੱਠਾਂ ਨਾਲ ਚੋਣ ਡਿਆ।
ਜੇ ਭਾਊ ਇਹ ਦੁੱਧ ਜ- ਜਿੱਦਾਂ ਹੁਣ ਕੋਈ ਸ਼ਹਿਰ ਵਾਲਾ ਪੀ ਲੇ ਤੇ ਇਹ ਦੁੱਧ ਪਾਜੂਗਾ ਉਹਨੂੰ?
ਪੁੱਛੂਗਾ ਕਿਉਂ ਨਾ, ਕਿਲੋ ਪਾਣੀ ਪਾਵਾਂਗੇ ਵਿੱਚ
ਹਾਂ, ਠੀਕ ਆ। ਪਾਣੀ ਪਾਇਆ ਤੁਹਾਨੂੰ ਪਾਜੂ?
ਹੈ। ਤੇ ਕਈ ਵਾਰ ਬੰਦੇ ਇਦਾਂ ਕਰਦੇ ਆ, ਦੋ ਨੰਬਰ ਦੀ ਕਮਾਈ ਤੇ ਆਖ ਦਿੰਦੇ ਬਾਬੇ ਨੂੰ ਚਾੜਦਾ ਨਾਲ, ਇਦਾਂ ਵੀ ਕਰ ਜਾਂਦੇ ਆ।
ਠੀਕ ਠੀਕ ਆ। ਮੈਂ ਇਹਦਾ
ਦਿਹਾੜੀਦਾਰ ਵਾਲੇ ਨੂੰ ਭਾਵੇਂ ਰੁਪਈਏ ਪੰਜਾਹ ਸੌ ਘੱਟ ਦੇ ਦੇਣ ਤੇ ਗੁਰਦੁਆਰੇ ਭਾਵੇਂ ਵੱਧ ਚਾੜ ਦੇਣ,
ਹਾਂ, ਆਹੋ,
ਆ ਵੀ ਗੱਲ ਹੈ ਨਾ।
ਇਹ ਵੀ ਗੱਲ ਸਹੀ।
ਹੂੰ।
ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਭਾਜੀ। ਵਧੀਆ ਵਧੀਆ।
ਠੀਕ ਹੈ ਜੀ।
ਹਾਂ
ਤੇ ਅੱਜ ਦੋ ਕਰਨੇ ਸੇਲ?
ਹਾਂ, ਦੋ, ਇੱਕ ਮੱਝ ਆ ਤੇ ਇੱਕ ਟਰੈਕਟਰ ਆ, ਇੱਕ ਆਪਾਂ ਕੋਲ ਟਰਾਲੀ ਆ ਪੰਦਰਾਂ ਸੱਤ ਦੀ, ਉਹ ਕੋਈ ਵੀਰ ਫੋਟੋਆਂ ਮੰਗਾ ਲੇ।
ਠੀਕ ਆ, ਠੀਕ ਆ,
ਤੇ ਬਾਕੀ ਜਿੰਨੇ ਭੈਣ ਭਰਾ ਮੇਰੇ ਛੋਟੇ ਆ ਵੱਡੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂਜੀ
ਬਹੁਤ ਹੀ ਮੰਨ ਲਓ ਚੱਲਣ ਨੂੰ ਪਿਆਰ ਦੇਣ ਡਏ ਆ,
ਜੀ, ਠੀਕ ਆ,
ਇੰਨਾ ਪਿਆਰ ਦੇਣ ਡੇ ਵੀ ਗੱਲ ਹੀ ਛੱਡ ਦਿਓ।
ਠੀਕ ਆ ਜੀ,
ਤੇ ਮੋਬਾਇਲ ਨੰਬਰ ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਠੀਕ ਆ ਜੀ, ਠੀਕ ਆ ਜੀ,
ਤੇ ਬੇਨਤੀ ਇਹ ਆ ਵੀ ਕਿਸੇ ਨੇ ਜਿਹੜੀ ਵੀ ਚੀਜ਼ ਵੀਰ ਨੇ ਲੈਣੀ ਹੁੰਦੀ ਆ, ਚਲੋ ਆਪਾਂ ਡੰਗਰਾਂ ਦੀ ਵੀਡੀਓ ਪਾਉਂਦੇ ਆ ਤੇ ਟਰੈਕਟਰਾਂ ਦੀਆਂ ਵੀ ਪਾਉਂਦੇ ਆ।
ਹਾਂਜੀ
ਬੇਨਤੀ ਇਹ ਆ ਵੀ ਸਿੱਧਾ ਇਹ ਪੁੱਛ ਲਿਆ ਕਰੋ ਕਿ ਆਹ ਚੀਜ਼ ਹੈਗੀ ਆ ਜਾਂ ਨਹੀਂ।
ਜੀ,
ਤੇ ਐਡਰੈਸ ਪਹਿਲ ਜੇ ਮੈਂ ਪਿੰਡ ਦੱਸ ਦਿੰਦਾ ਵਾਂ ਫਿਰ ਜ਼ਿਲ੍ਹਾ ਪੁੱਛਣ ਲੱਗ ਜਾਂਦੇ, ਜੇ ਮੈਂ ਜ਼ਿਲ੍ਹਾ ਦੱਸ ਦਿੰਦਾ ਤਾਂ ਫਿਰ ਪਿੰਡ ਪੁੱਛਣ ਲੱਗ ਜਾਂਦੇ ਆ।
ਠੀਕ ਹੈ ਜੀ। ਵੀਡੀਓ ਸੁਣਦੇ ਨਹੀਂ, ਵੀਡੀਓ ਸਾਰਾ ਐਡਰੈਸ ਦਿੱਤਾ ਵਾ
ਹਾਂ ਹਾਂ, ਸੁਣਦੇ ਨਹੀਂ ਸਟਾਰਟਿੰਗ ਤੇ ਤਾਂ ਬੋਲਣ ਆ। ਤੇ ਇੱਕ ਬੇਨਤੀ ਹੈ ਵੀ ਜਿਹੜਾ ਟਰੈਕਟਰ ਚੱਲ ਹੁੰਦਾ ਉਹਦੇ ਬਾਰੇ ਪੁੱਛ ਲਿਆ ਕਰਨ, ਤੇ ਮੰਨ ਲਓ ਵੀ WhatsApp ਤੇ ਮੈਸੇਜ ਜਾਂ ਕੁਛ ਵੀ ਆ, ਜਿਹੜਾ ਟਰੈਕਟਰ ਹੋਰ ਕੰਪਨੀ ਦਾ ਵੀ ਆ ਉਹ ਦੱਸ ਦਿਆ ਕਰਨ ਸਾਨੂੰ ਆਹ ਚਾਹੀਦਾ।
ਜੀ।
ਹਾਂ, ਕਿਉਂਕਿ ਆਪਾਂ ਉਹਦਾ ਜਵਾਬ ਦੇ ਦਿਆ ਕਰਾਂਗੇ ਵੀ ਹੈਗਾ ਜਾਂ ਨਹੀਂ ਹੈਗਾ।
ਠੀਕ ਹੈ ਜੀ। ਨਾਮ ਦੱਸ ਦਿਓ ਵੀਰ ਜੀ ਆਪਣਾ।
ਨਾ ਮੇਰਾ ਸੋਨੀ ਆ ਤੇ ਬੈਂਕ ਲਾਗੇ।
ਠੀਕ ਹੈ ਜੀ,
ਅੱਜ ਹੌਲੇ ਵੀ ਇਹ ਨਹੀਂ ਆ ਵੀ ਆ ਮੈਨੂੰ ਇੱਕ ਗੱਲ ਦੱਸਣੀ, ਕੁਛ ਬੱਚੇ ਆ ਦੋ ਭਤੀਜੇ ਲੱਗਦੇ ਆ, ਉਹਨਾਂ ਨੇ ਇਹ ਗੱਲ ਕਿਹਾ ਵੀ ਚਾਚੂ ਹੌਲੀ ਬੋਲਿਆ ਕਰ, ਵੀ ਸਿੱਖਣ ਨੂੰ ਮਿਲ ਜਾਂਦਾ ਕਿਸੇ ਬੱਚੇ ਕੋਲ ਵੀ, ਇਹ ਨਾ ਵੀ ਦਸ ਬਾਰਾਂ ਸਾਲ ਦਾ ਤੇ ਉਹਨੂੰ ਕੀ ਪਤਾ ਵੀ ਮੈਕ ਲੱਗਾ ਹੁੰਦਾ ਵੀ ਹੌਲੀ ਬੋਲਿਆ ਕਰ, ਤੇ ਜਦੋਂ ਤੁਸੀਂ ਜ਼ੋਰ ਨਾਲ ਬੋਲਦੇ ਆ ਆਵਾਜ਼ ਪਾੜਦੀ ਆ।
ਹਾਂਜੀ, ਅੱਛਾ, ਠੀਕ ਹੈ, ਠੀਕ ਹੈ,
ਤੇ ਇਹ ਚੀਜ਼ ਜੇ ਕੋਈ ਵੀ ਸਲਾਹ ਨਿੱਕਾ ਦਿੰਦਾ ਜਾਂ ਵੱਡਾ ਵਾ, ਸਲਾਹ ਸਾਰਿਆਂ ਦੀ ਲੈ ਲਿਆ ਕਰੋ।
ਹੂੰ,
ਤੇ ਇਹ ਨਹੀਂ ਹੁੰਦਾ ਵੀ ਉਹ ਅਗਲੇ ਦੀ ਉਮਰ ਛੋਟੀ ਆ, ਕਈਆਂ ਗੱਲਾਂ ਦਾ ਬੱਚਿਆਂ ਕੋਲ ਵੀ ਸਿੱਖਣ ਨੂੰ ਮਿਲ ਜਾਂਦੀਆਂ।
ਹਾਂਜੀ ਹਾਂਜੀ
ਤੇ ਇਹ ਝੋਟੀ ਆ। ਤੇ ਬਾਕੀ ਵੀਰ ਮੇਰੇ ਬੇਨਤੀ ਹੋਰ ਆ,
ਹਾਂਜੀ
ਸਾਡੇ ਏਰੀਏ 'ਚ ਮੰਨ ਲਓ ਆਪਣੇ ਏਰੀਏ 'ਚ ਖਲੋਤਾ ਭਾਈ ਅੰਮ੍ਰਿਤਪਾਲ,
ਹਾਂਜੀ
ਚਲੋ ਆਪਾਂ ਉੱਦਾਂ ਬਥੇਰੇ ਜ਼ੋਰ ਲਾਉਂਦੇ ਆ, ਜੈਕਾਰੇ ਲਾਉਂਦੇ ਆ, ਹੁਣ ਤੇ ਉਂਗਲ ਹੀ ਦੱਬਣੀ ਆ।
ਜੀ ਜੀ ਜੀ। ਮਾਈਕ ਮਾਈਕ ਆ ਉਹਨਾਂ ਦਾ ਚੋਣ ਨਿਸ਼ਾਨ, ਜਿਹੜਾ ਤੁਸੀਂ ਵੀ ਕਾਲਰ ਨਾਲ ਟੰਗਿਆ, ਇਹੀ ਮਾਈਕ ਆ।
ਹਾਂ, ਮਾਈਕ ਆ ਚੋਣ ਨਿਸ਼ਾਨ ਤੇ ਮਾਈਕ ਆ। ਬਾਕੀ ਅੱਗੇ ਚਲੋ ਆਮ ਪਾਰਟੀ ਖਲੋਤੀ ਸੀ, ਭਗਵੰਤ ਮਾਨ ਸਾਹਿਬ ਨੂੰ ਮੰਨ ਲਓ ਵੀ ਸਾਰਿਆਂ ਨੇ ਉਹੋ ਹੀ ਵੇਖ ਕੇ ਨਾ, ਉਹਨਾਂ ਇਹ ਨਹੀਂ ਵੇਖਿਆ ਐਮ ਐਲ ਏ ਕੌਣ ਆ, ਕੋਈ ਕਿਸੇ ਨੂੰ ਨਹੀਂ ਜਾਣਦਾ।
ਜੀ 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 ਜੀ
ਤੇ ਭਗਵੰਤ ਮਾਨ ਪਾਲ ਪਾਰਲੀਮੈਂਟ 'ਚ ਬੋਲਦਾ ਹੁੰਦਾ ਸੀ, ਇੱਕ ਦੋ ਵਾਰ ਮੋਦੀ ਦੇ ਸਾਹਮਣੇ ਵੀ ਬੋਲਿਆ ਹੈ, ਉਹਦਾ ਕਰਕੇ ਹੀ ਉਹਨੂੰ ਪਸੰਦ ਕਰ ਲਿਆ।
ਜੀ।
ਚਲੋ ਕੁਝ ਕੰਮ ਕੀਤੇ ਵੀ, ਕੁਝ ਰਹਿ ਵੀ ਗਏ।
ਜੀ।
ਤੇ ਭਾਈ ਅੰਮ੍ਰਿਤਪਾਲ ਨੂੰ ਲੱਗਦੀ ਵਾ ਇਹ ਜੋ ਵੀ ਆ ਨਸ਼ੇ ਪੱਤੇ ਤੇ, ਕਿਉਂਕਿ ਚਲੋ ਸਰਕਾਰਾਂ ਹੁੰਦੀਆਂ ਵਾ, ਕੋਈ ਵੀ ਆ, ਕੋਈ ਆਮ ਘਰ ਦਾ ਬੰਦਾ ਉੱਠ ਕੇ ਜਦੋਂ ਅੱਗੇ ਆਉਂਦਾ ਨਾ, ਪਿੰਡ ਦਾ ਨਹੀਂ, ਪਿੰਡ ਦੇ ਨਹੀਂ ਆਉਣ ਦਿੰਦੇ ਆਮ ਘਰ ਦੇ ਬੰਦੇ ਨੂੰ ਤੇ ਕੋਈ ਕੋਈ ਥੱਲੇ ਉੱਠ ਕੇ ਤਾਂ ਜਾਂਦਾ ਨਾ ਜਾਂ ਕੁਝ ਵੀ ਆ, ਉਹਨੂੰ ਵੀ ਹਰ ਕੋਈ ਦਬਾਉਣਾ ਚਾਹੁੰਦਾ।
ਜੀ, ਬਿਲਕੁਲ ਬਿਲਕੁਲ ਬਿਲਕੁਲ। ਜੀ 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 ਜੀ।
ਤੇ ਹੁਣ ਤੇ ਮਾੜਾ ਕੰਮ ਨਹੀਂ ਕੀਤਾ ਏਰੀਆ 'ਚ ਵੀ ਨਾ ਤੇ ਸਰਕਾਰ ਨੇ ਇਹੀ ਦੱਸਿਆ ਵੀ ਉੱਤੇ ਕੇਸ ਕੀ ਆ, ਉਹਦੇ ਕੋਲ ਫੜਿਆ ਕੀ ਗਿਆ ਵਾ, ਇਹ ਕੋਈ ਚਾਨਣਾ ਵੀ ਨਹੀਂ, ਕੁਛ ਨਹੀਂ ਆਇਆ।
ਬਾਕੀ ਕੋਈ ਮਾੜਾ ਕੰਮ ਨਹੀਂ ਕੀਤਾ ਹੁਣ ਤੱਕ। ਜੀ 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 ਜੀ। ਕਿਸੇ ਦੇ ਬੱਚਿਆਂ ਨੂੰ ਸਿੱਧੇ ਰਾਹ ਪਾਉਣਾ ਬਸ ਇਹੀ।
ਤੇ ਹਾਂ ਸਿੱਧੇ ਰਾਹ ਕੋਈ ਵੀ ਕੋ ਹਾਂ ਵਿਘਨ ਪੈ ਗਿਆ।
ਉਹ ਇਹ ਆ ਕਿ ਸਰਕਾਰੀ ਕੰਮ 'ਚ ਵਿਘਨ ਪੈ ਗਿਆ ਨਾ ਜਦੋਂ ਸਰਕਾਰ ਨਸ਼ਾ ਵਿਕਾਉਂਦੀ ਆ।
ਗੱਲ ਇਹ ਆ ਵੀ ਆਪਾਂ ਮੰਨ ਲਓ ਵੀ ਜੇ ਆਪਾਂ ਕਿਸੇ ਦੀ ਸੌ ਗੱਲ ਸੁਣਦੇ ਆ ਜਾਂ ਉਹਦੇ 'ਚ ਆਪਾਂ ਦਸਾਂ ਤੇ ਹੀ ਪੂਰੇ ਉਤਰ ਆਈਏ ਨਾ, ਤੇ ਉਹਦੇ 'ਚ ਇੱਕ ਸੌ ਚੋਂ ਇੱਕ ਗੱਲ ਤੇ ਆਪਾਂ ਠੀਕ ਰਹਿ ਜਾਈਏ ਨਾ, ਉਹ ਵੀ ਬੜਾ ਹੁੰਦਾ।
ਜੀ ਜੀ
ਤੇ ਇਸ ਕਰਕੇ ਇਹ ਆ ਸਪੋਰਟ, ਚਲੋ ਆਪਾਂ ਹਾ ਹਾ ਹਿੱਲੇ ਕਰਦੇ ਸਾਰੇ ਜਣੇ, ਤੇ ਹੁਣ ਤੇ ਅੰਦਰ ਹੀ ਪੈਣੀ ਆ।
ਜੀ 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 ਜੀ
ਜਿੱਦਾਂ ਮੰਨ ਲਓ ਵੀ ਅੱਗੇ ਅੰਦਰ ਆਪਾਂ ਬਟਨ ਦੱਬਦੇ, ਕਿਸੇ ਨੂੰ ਕੀ ਪਤਾ ਕਿੱਥੇ ਦੱਬ ਆ।
ਜੀ ਬਿਲਕੁਲ।
ਤੇ ਇਹ ਨਾ ਹੋਵੇ ਵੀ ਹੁਣ ਤੇ ਅੰਮ੍ਰਿਤਪਾਲ ਅੰਮ੍ਰਿਤਪਾਲ ਭਾਈ ਕਰਦੇ ਰਹੇ ਤੇ ਬਾਅਦ ਚ ਦੱਬਣਾ ਰਹੇ, ਤੁਸੀਂ ਹੋਰ ਕੋਈ ਚੁਣ ਲਿਓ, ਕਿਉਂਕਿ ਵੀਡੀਓ ਵੇਂਦੇ ਰਹਿੰਦੇ ਆ।
ਜੀ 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 ਜੀ। ਹਾਂਜੀ।
ਪਰ ਇੰਨਾ ਸਵਾਦ ਆਉਣ ਡਿਆ ਵੀ ਲੋਕੀ ਮੁੱਦੇ ਚੁੱਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ।
ਇੰਨਾ ਹੈ ਵੀ ਅਨਮੋਲ ਅਨਮੋਲ ਜਿਹੜਾ ਕਮੇਡੀ ਆ ਕਰਮਜੀਤ ਅਨਮੋਲ, ਉਹਦੇ ਤੇ ਬੰਦੇ ਨੇ ਇੱਕ ਦਿਨ ਮੈਂ ਉਹਦੀ ਪੂਰੀ ਵੀਡੀਓ ਸੁਣੀ ਤੇ ਸਵਾਲ ਚੁੱਕਦਾ, ਤੇ ਉਹ ਕਹਿੰਦਾ ਮੈਂ ਐਮਪੀ ਬਣ ਗਿਆ ਤੁਹਾਡੇ ਵਿੱਚ ਹੀ ਰਹਿਣਾ।
ਕਰਮ ਜੀ ਉਹ ਹਾਂਜੀ ਜੀ।
ਐਮਪੀ ਦੇ ਬਾਅਦ ਚ ਇਦਾਂ ਚੌੜੀਆਂ ਕਰ ਲੈਂਦੇ ਉਹਨਾਂ ਦੇ ਨਾਲ ਜਿਹੜੇ ਹੁੰਦੇ ਪੁਲਿਸ ਵਾਲੇ ਤੇ ਦੂਸਰੇ।
ਹਾਂਜੀ ਹਾਂਜੀ।
ਜਦੋਂ ਐਮਪੀ ਬੰਦਾ ਬਣ ਜੇ ਜਾਂ ਐਮਐਲਏ ਬਣ ਜੇ ਕੁਛ ਵੀ ਆ, ਫੇਰ ਤੇ ਆਮ ਬੰਦਾ ਲਾਗੇ ਨਹੀਂ ਜਾਣਦਾ, ਹੁਣ ਤੇ ਲੋਕਾਂ 'ਚ ਵੜਦੇ ਆ।
ਬਿਲਕੁਲ ਬਿਲਕੁਲ। ਲੋੜ ਵੇਲੇ ਹੀ ਆਉਂਦੇ।
ਤੇ ਇਹ ਆ ਵੀ ਸੁਝਾਅ ਇੰਨਾ ਗਾ, ਬਾਕੀ ਇੰਨੇ ਜੋਗੇ ਤੇ ਹੈ ਨਹੀਂ ਆ, ਜੋ ਦਿਮਾਗ 'ਚ ਆਇਆ ਕਹਿ ਦਿੱਤਾ।
ਬਿਲਕੁਲ ਬਿਲਕੁਲ ਜੀ।
ਤੇ ਬਾਕੀ ਕੋਸ਼ਿਸ਼ ਕਰਿਓ ਤੇ ਆਪਾਂ ਵੀ ਜਿੰਨੀ ਪਿੰਡਾਂ 'ਚ ਜਾਈਦਾ, ਅਸੀਂ ਵੀ ਜਿੱਥੇ ਜਿੱਥੇ ਜਾਈਦਾ ਵੀਡੀਓ ਬਣਾਉਣ ਵਾਸਤੇ ਪੁੱਛੀਦਾ ਵਾ ਜਦੋਂ ਵੀ ਐਤਕਾਂ ਵੋਟ ਕਿਹਨੂੰ ਪਾਉਣੀ, ਤੇ ਆਵਾਜ਼ ਤੇ ਵੀਰ ਇਹੋ ਹੀ ਦਿੰਦੇ ਆ।
ਜੀ ਜੀ। ਬਿਲਕੁਲ ਬਿਲਕੁਲ ਜੀ।
ਤੇ ਬਾਕੀ ਚਲੋ ਵੱਧ ਤੋਂ ਵੱਧ ਸਪੋਰਟ ਕਰਨ।
ਬਾਕੀ ਸਪੋਰਟ ਕਰਨ ਵੱਧ ਤੋਂ ਵੱਧ ਜਿੰਨੀ ਵੀ ਹੁੰਦੀ ਆ। ਹਾਂਜੀ। ਤੇ ਆਪਾਂ ਝੋਟੀ ਦਿਖਾਈਏ।
ਝੋਟੀ ਤੋਕੜ ਗੱਭਣਿਆ
ਹਾਂਜੀ। ਸੂਆ ਕਿੰਨਵਾ ਹੋਊ ਜੀ?
ਤਾਂ ਸੂਆ ਗਾਂ ਤੀਜੇ ਸੂਣੀਆਂ ਦੋ ਦੇਤੇ ਆ।
ਦੋ ਦੇ ਦਿੱਤੇ ਆ। ਠੀਕ ਆ।
ਤੇ ਐ ਟਾਈਮ ਅਸੀਂ ਤੇ ਦੁੱਧ ਲਿਆਂਦੀ ਜਿੱਦਣ ਲਿਆਂਦੀ ਸੀ ਸੱਤ ਕਿਲੋ, ਤੇ ਇਸ ਟਾਈਮ ਦੁੱਧ ਜਿਹੜਾ ਨਾ ਕੋਈ ਚਾਰ ਲਾ ਲੇ, ਕੋਈ ਪੰਜ ਲਾ ਲੇ,
ਹਾਂਜੀ। ਠੀਕ ਆ।
ਕਿਤੇ ਟੀਕਾ ਲਵਾ ਵੀ ਲੈਂਦੀ ਆ ਤੇ ਕਿਤੇ ਨਹੀਂ ਵੀ ਲਵਾਉਂਦੀ।
ਹਾਂਜੀ। ਠੀਕ ਆ।
ਤੇ ਮੈਂ ਆਖੀ ਜਾਵਾਂ ਵੀ ਉਦਾਂ ਵਾ, ਹਾਂ ਟੀਕਾ ਵੀ ਲਵਾ ਲੇ ਤੇ ਹਿਲਦੀ ਨਹੀਂ ਆ, ਲੱਤ ਨਹੀਂ ਮਾਰੂਗੀ।
ਲੱਤ ਨਹੀਂ ਮਾਰੂਗੀ। ਠੀਕ ਆ।
ਦੁੱਧ ਇਸ ਤੋਂ ਚਾਰ ਮਿਥਲੇ ਪੰਜ ਮਿਥਲੇ, ਇਹ ਨਹੀਂ ਆ ਵੀ ਉਹ ਇਹ ਦੱਸਾਂਗੇ ਤੇ ਵੀਰ ਆਖੂਗਾ ਹੋਊਗਾ ਹੀ ਨਹੀਂ।
ਗੱਭਣ ਕਿੰਨੇ ਚਿਰ ਦੀ ਹੈ?
ਗੱਬਣ ਅਗਲੇ ਨੇ ਤੇ ਇਹ ਗੱਲ ਕਹੀ ਸੀ ਵੀ ਤਿੰਨਾਂ ਮਹੀਨਿਆਂ ਦੀ ਗੱਬਣ ਆ, ਆਪਾਂ ਪਰ ਤਸੱਲੀ ਕਰ ਲਈ ਆ, ਡਾਕਟਰ ਦੀ ਵੀਡੀਓ ਵੀ ਨਾਲ ਚਲਵਾ ਦਾਂਗੇ।
ਹਾਂਜੀ, ਠੀਕ ਆ।
ਤੇ ਡਾਕਟਰ ਨੇ ਵੀ ਪੌਣੇ ਤਿੰਨ ਮਹੀਨੇ ਤਿੰਨ ਦੇ ਅੰਦਰ ਬਾਹਰ ਡਾਕਟਰ ਨੇ ਵੀ ਇਹ ਗੱਲ ਕਹੀ ਆ ਵੀ ਮੈਂ ਹੁਣ ਰੱਬ ਤੇ ਹੈ ਨਹੀਂ ਆ, ਤੇ ਪੂਰਾ ਪੂਰਾ ਦੱਸਦਾ ਜਾਂ ਤਾਂ ਲਿਖਤੀ ਰੂਪ ਲਿਖਿਆ ਹੋਵੇ।
ਹਾਂਜੀ,
ਤੇ ਆਪਾਂ ਪਿੰਡੋਂ ਹੀ ਮੱਝ ਲਈ ਆ ਤੇ ਆਪਾਂ ਆਪਣੇ ਹੱਥੀਂ ਵੀ ਚੈੱਕ ਕਰਾ ਲਈ ਆ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਤੇ ਬਾਕੀ ਬੇਨਤੀ ਇਹ ਆ, ਕਿਤੇ ਉਵੇਂ ਤੋਕੜ ਗੱਬਣ ਡੰਗਰ ਖਰੀਦਣਾ ਵਾ, ਆਪਣਾ ਚੈੱਕ ਕਰਾ ਕੇ ਸਾਡੇ ਚੈਨਲ ਤੋਂ ਲੈਨੇ ਆ, ਕਿਸੇ ਦੇ ਚੈਨਲ ਤੋਂ ਵੀ ਲੈਨੇ ਆ, ਜਾਂ ਤੇ ਅਗਲੇ ਤੇ ਯਕੀਨ ਨਾ ਕਰਿਆ ਕਰੋ ਤੇ ਜਾਂ ਫਿਰ ਬਾਅਦ ਚ ਰੌਲੀ ਨਾ ਪਾਇਆ ਕਰੋ, ਜਾਂ ਤੇ ਕੋਰੇ ਕਰਾਰੇ ਹੋ ਜਾਓ।
ਤੋਰੀਏ ਖੋਲ ਕੇ ਆਪਣਾ ਚੈੱਕ ਕਰਾ ਲਓ ਜੀ। ਬਿਲਕੁਲ
ਅਗਲਾ ਜਦੋਂ ਪੈਸੇ ਨਹੀਂ ਘੱਟ ਕਰਦਾ ਜਾਂ ਜੋ ਸੌਦਾ ਟੁੱਕਿਆ ਜਾਂਦਾ ਵਾ, ਨੋਟ ਤੇ ਉਹਨੇ ਪੰਜ ਸੌ ਦਾ ਪਾਟਾ ਵੀ ਨਹੀਂ ਲੈਣਾ ਤੁਹਾਡੇ ਕੋਲ, ਤੇ ਉਦੋਂ ਵੀ ਕੋਰੇ ਕਰਾਰੇ ਹੋ ਜਾਓ, ਠੀਕ ਰਵਾਂਗੇ।
ਜੀ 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 ਜੀ। ਹਾਂਜੀ
ਇਹਦੇ 'ਚ ਚੈਨਲ ਵਾਲੇ ਦੇ ਵੀ ਕੋਈ ਕਰਨ ਮੱਲਾ ਹੁੰਦੀ ਨਹੀਂ ਆ। ਹਾਂ, ਮੈਂ ਆਪਣੇ ਚੈੱਕ ਘਰ ਕਰਾਈ ਆ, ਮੈਨੂੰ ਪਤਾ ਵਾ, ਕਿਉਂਕਿ ਜੇ ਮੈਂ ਐਵੇਂ ਮੈਂ ਖਾਲੀ ਡੰਗਰ ਪਾਈ ਜਾਵਾਂ, ਕੁਛ ਵੀਰ ਇੱਕ ਮੰਨ ਲਓ ਵੀ ਕਈ ਵਾਰੀ ਦੁੱਖ ਵੀ ਆਪਣੇ ਦੱਸਦੇ ਆ, ਤੇ ਜੇ ਮੈਂ ਹੀ ਹਾਂ ਅਣਜਾਣੇ 'ਚ ਕੋਈ ਗਲਤੀ ਹੋ ਜੇ ਜਾਂ ਕੁਛ ਵੀ ਆ, ਉਹ ਗੱਲ ਕਹਿ ਨਹੀਂ ਸਕਦੇ, ਪਰ ਆਪਣੀ ਵੱਲੋਂ ਕੋਸ਼ਿਸ਼ ਕਰੀਦੀ ਆ ਵੀ ਚੰਗਾ ਹੀ ਵਿਖਾਉਣ ਦੀ।
ਜੀ ਜੀ। ਖੁਦ ਜਾਣ ਬੁੱਝ ਕੇ ਗਲਤੀ ਨਹੀਂ ਕਰਨੀ ਕੋਈ।
ਹਾਂ, ਜਾਣ ਬੁੱਝ ਕੇ ਨਹੀਂ, ਅਣਜਾਣੇ 'ਚ ਹੋ ਜੇ ਗੱਲ ਵੱਖਰੀ ਆ।
ਠੀਕ ਹੈ ਜੀ।
ਹਾਂ, ਪਿੱਛੋਂ ਅਗਲਾ ਮੈਨੂੰ ਗਲਤ ਕਹਿ ਦੇ ਤੇ ਮੈਨੂੰ ਵੀ ਉਹ ਚੀਜ਼ ਬਾਰੇ ਨਾ ਪਤਾ ਲੱਗੇ।
ਹਾਂਜੀ,
ਤੇ ਬਾਕੀ ਆਪਾਂ ਝੋਟੀ ਸੋਹਣੀ ਆ ਜਿੰਨੀ ਵੀ ਆ।
ਕੱਦ ਕਾਠ ਚੈੱਕ ਕਰੋ ਜੀ,
ਤੇ ਵੀਰ ਨੇ ਇਹ ਗੱਲ ਕਹੀ ਵੀ ਮੈਂ ਬਾਰਾਂ ਲੀਟਰ ਚੋਂਦਾ ਰਿਹਾ ਤਾਜੀ ਤਾਜੀ ਥੱਲਿਓਂ, ਬਾਕੀ ਛੋਟੀ ਨਹੀਂ ਆ, ਵੱਡੀ ਆ,
ਤਾਜੀ ਥੱਲੇ ਕੱਦ ਕਾਠ ਚੈੱਕ ਕਰੋ, ਵੱਡਾ ਕੱਦ ਆ। ਥਣ ਥੁਣ ਵੀ ਬੜਾ ਸੋਹਣਾ ਲੱਗਾ, ਸਿੰਗ ਵੀ ਚੰਗਾ ਕੁੰਡਾ ਜੀ।
ਸੋਹਣੀ ਆ ਜਿੰਨੀ ਹੈਗੀ ਆ।
ਆਹ ਵੇਖੋ ਜੀ, ਲੈ ਆਓ ਭਾਜੀ ਘੁਮਾ ਲਿਓ। ਪੂਰੇ ਕੱਦ ਵਜਨ ਵਾਲੀ ਆ, ਚੰਗੀ ਸੁਨੱਖੀ ਆ। ਆਹ ਵੇਖੋ ਜੀ, ਬਹੁਤ ਹੀ ਕੁਆਲਿਟੀ ਦੀ ਝੋਟੀ ਆ। ਦੁੱਧ ਚਾਰ ਮੰਨ ਲਏ ਕੋਈ ਪੰਜ ਮੰਨ ਲਏ, ਕਦੇ ਟੀਕਾ ਲਵਾਉਂਦੀ ਕਦੇ ਨਹੀਂ ਲਵਾਉਂਦੀ, ਬਾਕੀ ਸੁਨੱਖੀ ਪੂਰੀ ਆ ਜੀ।
ਅਗਲੇ ਦੇ ਘਰੋਂ ਲਿਆਂਦੀ ਸੀ, ਉਹਦੇ ਘਰ ਨਹੀਂ ਸੀ ਟੀਕਾ ਲਵਾਇਆ, ਕਿਉਂਕਿ ਜਦੋਂ ਡੰਗਰ ਦੂਜੇ ਥਾਂ ਆਉਂਦਾ ਉੱਪਰ ਵੀ ਕਰ ਜਾਂਦਾ, ਜੀਵ ਨਹੀਂ ਲਾਉਂਦਾ, ਕਈ ਵਾਰੀ ਜਗ੍ਹਾ ਪੱਠੇ ਬਦਲੀ ਹੋ ਜਾਂਦੇ ਆ।
ਠੀਕ ਹੈ ਜੀ। ਹਾਂਜੀ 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 ਹਾਂਜੀ।
ਤੇ ਹੁਣ ਇਸ ਟਾਈਮ ਤੇ ਪੱਠਿਆਂ ਦਾ ਤਾਂ ਕੰਮ ਢਿੱਲਾ ਹੀ ਆ। ਤੇ ਸੱਜਰ ਉਹਨੇ ਵੀਰ ਦੱਸਿਆ ਵਾ ਵੀ ਬਾਰਾਂ ਕੁ ਲੀਟਰ ਮੰਨ ਲਓ ਚਵਾਇਆ।
ਸੱਜਰ ਨੇ ਕਿੰਨਾ ਕੁ ਚਵਾਉਂਦੀ ਰਹੀ ਆ? ਲਾਗੇ ਖਲੋ ਜਾ ਕਰ, ਕੱਦ ਕਾਠ ਚੈੱਕ ਕਰ ਲਓ ਵੀਰ ਮੇਰੇ, ਕੱਦ ਦੀ ਹਾਈਟ ਹਾਈਟ ਵੇਖ ਲਓ ਜੀ, ਹਾਈਟ ਵੀ ਚੰਗੀ ਆ
ਬਾਕੀ ਇੰਨੀ ਬੇਨਤੀ ਆ, ਇੰਨੀ ਬੇਨਤੀ ਆ ਭਰਾਵਾਂ ਨੂੰ ਵੀ ਜਿਹੜੀ ਸਾਡੇ ਚੈਨਲ ਤੇ ਮੰਨ ਲਓ ਵੀਡੀਓ ਪਈ ਹੁੰਦੀ ਆ, ਆਪਾਂ ਦੂਸਰੇ ਦੀ ਗਾਰੰਟੀ ਨਹੀਂ ਲੈਂਦੇ। ਜਿੱਡਾ ਡੰਗਰ ਹੋਊਗਾ, ਮੰਨ ਲਓ ਵੀ ਲੈਣ ਵਾਲੇ ਨੂੰ ਵੀ ਇਹ ਨਹੀਂ ਲੱਗੂਗਾ ਵੀ ਅਸੀਂ ਡੰਗਰ ਛੋਟਾ ਲੈ ਲਿਆ।
ਜੀ।
ਤੇ ਜਿਹਨੇ ਵੇਚਣਾ ਵਾ ਸਾਈ ਬੇਝਿਜਕ ਹੋ ਕੇ ਪਵਾ ਲੇ। ਦੁੱਧ ਦੀ ਅਗਲੇ ਹੋਰ ਚੀਜ਼ਾਂ ਦੀ ਆਪਾਂ ਗਾਰੰਟੀ ਨਹੀਂ ਲੈਂਦੇ। ਡੰਗਰ ਵੱਡੇ ਛੋਟੇ ਦੀ ਮੰਨ ਲਓ ਵੀ ਜੇ ਤੁਹਾਨੂੰ ਕੋਈ ਕਹਿ ਦੇ ਵੀ ਹਾਂ ਵੀ ਬਾਈ ਵੀਡੀਓ ਤੇ ਵੱਡਾ ਵਿਖਾਇਆ ਇਹ,
ਥਣ ਦੀ ਵਾਧ ਘੱਟ ਹੋਵੇ ਜਾਂ ਦੁੱਧ ਘੱਟ ਹੋਵੇ, ਉਹ ਉਹ ਜ਼ਿੰਮੇਵਾਰੀ ਉਹਨਾਂ ਦੀ।
ਹਾਂ ਉਹ ਉਹ ਉਹਨਾਂ ਦੀ ਜ਼ਿੰਮੇਵਾਰੀ ਆ। ਹਾਂ, ਸਾਈ ਪਾ ਦਿਓ ਤੁਸੀਂ, ਡੰਗਰ ਤੁਹਾਡੇ ਘਰੇ ਵੱਡਾ ਛੋਟਾ ਨਹੀਂ ਲੱਗੂਗਾ ਤੁਹਾਨੂੰ।
ਠੀਕ ਆ।
ਐਦਾਂ ਬਹਿ ਜਾਈਦਾ ਵਾ।
ਬਾਕੀ ਠੰਡੀ ਧੀਰੀ ਆ, ਕੋਈ ਚੱਕਰ ਨਹੀਂ ਗਾ, ਵੇਖ ਸਕਦੇ ਆ ਤੁਸੀਂ।
ਬਾਕੀ ਜੇ ਟੀਕਾ ਵੀ ਲਵਾਉਂਦੀ ਆ ਨਾ, ਇਹ ਨਹੀਂ ਆ ਵੀ ਉਹ ਟੀਕਾ ਲਵਾਉਂਦੀ ਆ ਤੇ ਲੱਤਾਂ ਮਾਰੂਗੀ।
ਹਾਂਜੀ ਅੱਛਾ ਜੀ।
ਐਦਾਂ ਮਤਲਬ ਵੀ ਵੰਡ ਪਾਉਣਾ ਪੈਣਾ ਅੱਗੇ ਕੋਈ ਵੀ ਚੌਕਰ।
ਠੀਕ ਆ।
ਹੁਣ ਤੇ ਵੰਡ ਜਿਹੜਾ ਸੂਣ ਵਾਲਾ ਜਿੱਦਾਂ ਡੰਗਰ ਆ ਨਾ, ਤੇ ਜ਼ਿਆਦਾ ਵੰਡ ਪਾ ਵੀ ਨਹੀਂ ਸਕਦੇ।
ਮੁੱਲ ਕਿੰਨਾ ਕਰਦੇ ਵੀਰ ਜੀ?
ਮੁੱਲ ਕਰਨ ਨੂੰ ਆਪਾਂ ਜਿੰਨਾ ਮਰਜ਼ੀ ਕਰੀ ਜਾਈਏ, ਮੁੱਲ ਤੇ ਜੇ ਤੇ ਪੁੱਛਣ ਵਾਲਾ ਤੇ ਸੱਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ।
ਹਾਂ, ਕਿਉਂਕਿ ਜਦੋਂ ਝੋਟੀ ਤਿਆਰ ਹੁੰਦੀ ਆ ਨਾ,
ਦੋ ਹਾਂਜੀ, ਸੂੰਦੀ ਟਿਕਾਣੇ ਜਾ ਕੇ ਆ।
ਮੰਨ ਲਓ ਵੀ ਹੁਣ ਤਿੰਨ ਮਹੀਨੇ ਮੰਨ ਲਏ ਜਾਂ ਪੰਜ ਸੱਤ ਦਿਨ ਘੱਟ ਮੰਨ ਲਏ, ਉਹ ਘਰ ਵਾਲੇ ਨੇ ਤੇ ਉਹ ਤਿੰਨ ਮਹੀਨੇ ਕਿਹਾ ਸੀ, ਪਰ ਡਾਕਟਰ ਕੋਲੋਂ ਚੈੱਕ ਕਰਾਈ ਆ, ਉਹ ਆਂਦਾ ਪੌਣੇ ਕੁ ਤਿੰਨ ਮਹੀਨੇ ਲਾ ਲਓ।
ਹਾਂਜੀ ਠੀਕ ਆ।
ਪਰ ਪੰਜਾਂ ਸੱਤਾਂ ਦਿਨਾਂ ਦਾ ਇੱਧਰ ਉੱਧਰ ਦਸਾਂ ਦਿਨਾਂ ਦਾ ਡਾਕਟਰਾਂ ਕੋਲ ਵੀ ਹੋ ਜਾਂਦਾ।
ਹਾਂਜੀ, ਡਾਕਟਰ ਦੀ ਵੀਡੀਓ ਆਪਾਂ ਚਲਾ ਦੇਣੀ ਨਾਲ।
ਡਾਕਟਰ ਦੀ ਵੀਡੀਓ ਚਲਾ ਦਿੰਨੇ ਆ, ਵੀਰ ਮੇਰੇ ਆਉਣ ਤਸੱਲੀ ਕਰਨ।
ਜੀ।
ਇਹ ਨਹੀਂ ਆ ਵੀ ਜੇ ਅੱਜ ਮੈਂ ਕਹਿਣ ਡਿਆ ਵਾਂ ਮੇਰੇ ਘਰੋਂ ਤਸੱਲੀ ਸਵਾਦ ਤਾਂ ਆਉਂਦਾ ਵਾ, ਤੇ ਸਵਾਦ ਵੀ ਤਾਂ ਆਉਂਦਾ, ਗੱਲਾਂ ਤੇ ਨਾ ਚੱਲ ਜਿਆ ਕਰੋ।
ਹਾਂ ਹਾਂਜੀ।
ਕਈ ਵਾਰੀ ਹੁਣ ਮੈਂ ਕਹੀ ਜਾਵਾਂ ਕੋਈ ਗੱਲ ਨਹੀਂ ਮੇਰੀ ਗਰੰਟੀ ਮੇਰੇ ਘਰੋਂ ਨਜ਼ਾਰਾ ਤਾਂ ਆਉਂਦਾ, ਤੇ ਕਈ ਵਾਰ ਬੰਦਾ ਸੋਚਦਾ ਵੀ ਸ਼ਾਇਦ ਇਹ ਬੰਦਾ ਸੱਚ ਹੀ ਬੋਲਦਾ ਹੋਣਾ, ਨਜ਼ਾਰਾ ਤਾਂ ਆਉਂਦਾ ਦੋ ਟਾਈਮ ਚਵਾ ਕੇ ਦਈਏ।
ਤੇ ਜਦੋਂ ਚੋਣ ਚੱਲ ਗਏ ਅਗਲੇ ਨੇ ਪਹਿਲਾਂ ਹੀ ਕਹਿਣਾ ਮੈਂ ਚੋਲੀ।
ਹਾਂ ਉਹ ਹਾਂ
ਜਿਹੜੇ ਇਦਾਂ ਦੀਆਂ ਗੱਲਾਂ ਕਰਦੇ ਉਹ ਪਹਿਲਾਂ ਹੀ ਚੋ ਲੈਂਦੇ ਆ।
ਇਹ ਵੀ ਗੱਲ ਆ, ਸਾਡੀ ਵੀਡੀਓ ਤੇ ਕੋਈ ਵੀਡੀਓ ਪਈ ਹੋਵੇ ਮੰਨ ਲਓ ਡੰਗਰ ਪਹਿਲਾਂ ਚੋਦੇ ਸਾਨੂੰ ਦੱਸਿਆ ਕਰੋ, ਫੋਨ ਲਾਇਆ ਕਰਨ ਇਸ ਗੱਲ ਦਾ।
ਫੋਨ ਲਾਇਆ ਕਰੋ।
ਹੋਰ ਨਿੱਕੀ ਮੋਟੀ ਗੱਲ ਦਾ ਲਾਮਾ ਵਾ ਜਾਂ ਕੁਛ ਵੀ ਆ, ਤੁਸੀਂ ਨਹੀਂ ਚੋਈ ਅਗਲੇ ਦੇ ਘਰ, ਤੁਹਾਡੇ ਘਰ ਦੁੱਧ ਘੱਟ ਨਿਕਲ ਗਿਆ ਜਾਂ ਕੁਛ ਵੀ ਆ, ਝੂਠ ਬੋਲਿਆ ਤੇ ਸਾਈ ਪਾਈ ਆ ਚੋ ਲੈਂਦਾ, ਸਾਨੂੰ ਫੋਨ ਲਾਓ ਵੀ ਭਾਈ ਤੁਸੀਂ ਵੀਡੀਓ ਪਾਈ ਸੀ ਤੇ ਬੰਦੇ ਨੇ ਗਾਈ ਚੋਲੀ ਆ ਜਾਂ ਮੱਝ ਚੋਲੀ ਆ, ਅਸੀਂ ਮੰਨ ਲਓ ਵੀ ਅਗਲੇ ਨੂੰ ਕਵਾਂਗੇ ਚੋਈ ਕਿਉਂ।
ਜੇ ਤੁਸੀਂ ਸਾਈ ਪਾਈ ਅਗਲਾ ਚੋ ਲੈਂਦਾ ਵਾ। ਆਪਾਂ ਜਿਹੜਾ ਗਲਤ ਨੂੰ ਗਲਤ ਹੀ ਕਹਿਣਾ ਵਾ।
ਹਾਂ ਨਾ ਗਲਤ ਕਹਿਣਾ, ਸਾਡੇ ਕੋਲ ਵੀਡੀਓ ਬਣਾਵੇ ਜਾਂ ਨਾ ਬਣਾਵੇ, ਆਪਾਂ ਗਲਤ ਨੂੰ ਗਲਤ ਪਹਿਲਾਂ ਵੀ ਕਹਿ ਦਈਦੇ।
ਇਹ ਇਹਦੇ ਨਾਲ ਸਾਡੇ ਕੰਮ ਤੇ ਬੜਾ ਫਰਕ ਪੈਂਦਾ, ਅੱਗੇ ਵੀ ਪੈਂਦਾ, ਆਪਾਂ ਨੂੰ ਇਹ ਚੀਜ਼ ਦੀ ਪਰਵਾਹ ਨਹੀਂ ਗੀ।
ਹਾਂ ਪੈਂਦਾ, ਆਪਾਂ ਨੂੰ ਇਹ ਚੀਜ਼ ਦੀ ਪਰਵਾਹ ਨਹੀਂ ਆ ਕੋਈ ਵੀ ਆਪਾਂ ਜਿੰਨਾ ਕੁ ਹੋ ਸਕਿਆ, ਕਿਉਂਕਿ ਵੀ ਇਹ ਇਹ ਜਿਹੜਾ ਇਹ ਬਿਲਕੁਲ ਸੱਚ ਚੱਲਦਾ ਵੀ ਨਹੀਂ ਆ।
ਜੀ
ਜਿਹੜਾ ਕੈਮਰੇ ਦੇ ਅੱਗੇ ਆ ਨਾ, ਕੋਈ ਵੀ ਕੈਮਰੇ ਵਾਲੇ ਆ, ਬਿਲਕੁਲ ਵੀ ਜੇ ਸੱਚ ਬੋਲੀਏ ਨਾ, ਸੱਚ ਤੇ ਲੋਕੀ ਖਲੋਂਦੇ ਵੀ ਨਹੀਂ ਆ।
ਜੀ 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 ਜੀ।
ਮੰਨ ਲਓ ਇਹ ਇਹ ਇੱਕ ਦੀ ਨਹੀਂ ਆ, ਜਿਹੜੇ ਜਿੰਨੇ ਵੀ ਵੀਰ ਵੀਡੀਓ ਬਣਾਉਂਦੇ, ਕੋਈ ਮੀਡੀਆ ਵਾਲੇ ਕੁਝ ਵੀ ਆ।
ਇਹਦਾ ਮੁੱਲ ਪਹਿਲਾਂ ਕਨਫਰਮ ਕਰ ਲਈਏ ਤੁਸੀਂ ਕਿੰਨੇ ਤੋਂ।
ਮੁੱਲ ਇਹਦਾ ਸੱਠ ਹਜ਼ਾਰ ਆ, ਦੇਣ ਲੈਣ ਵਾਲਾ ਜਿਹੜਾ ਪਚਵੰਜਾ ਹਜ਼ਾਰ ਦੀ ਦੇਵਾਂਗੇ,
ਹਾਂਜੀ, ਉਹ ਚ ਛੋੜ ਕਿੰਨੀ ਕਰ ਦਊ?
ਉਹ ਤੋਂ ਛੋੜ ਛੱਪਾ ਕਰਾਂਗੇ,
ਹੋ ਜੂ ਪੰਜ ਸੌ ਦੀ ਕਿ ਨਹੀਂ?
ਹਜ਼ਾਰ ਦੀ ਕਰ ਦਾਂਗੇ।
ਠੀਕ ਆ।
ਹਾਂ
ਤੇ ਕਿੰਨੇ ਥੱਲੇ ਵਾਲਾ ਫੋਨ ਨਾ ਲਾਵੇ?
ਕੋਈ ਨਹੀਂ ਲਾ ਲੇ, ਕੋਈ ਗੱਲ ਨਹੀਂ, ਤੀਹ ਹਜ਼ਾਰ ਵਾਲਾ ਵੀ ਲਾ ਲੇ, ਅਗਲੇ ਨਜ਼ਾਰਾ ਲੈਣਾ, ਅਗਲਾ ਕਹੂਗਾ ਕਿ ਮੈਂ ਮੁੱਲ ਲਾਇਆ ਵਾ।
ਠੀਕ। ਆਹੋ, ਇਹ ਵੀ ਗੱਲ ਸਹੀ।
ਹਾਂ ਕਈ ਵਾਰੀ ਅਗਲੇ ਦਾ ਟਾਈਮ ਪਾਸ ਨਹੀਂ ਹੁੰਦਾ ਹੁੰਦਾ, ਤੇ ਕਰਕੇ ਲਾ ਲੇ, ਕੋਈ ਨਹੀਂ ਜਿੰਨੇ ਵਾਲਾ ਮਰਜੀ।
ਹਾਂਜੀ ਹਾਂਜੀ ਹਾਂਜੀ। ਤੇ ਬਾਹਰ ਵਾਲੇ ਵੀਰ ਜਿਹੜੇ ਆ ਵੀ ਉਹ ਦਿਨੇ ਹੀ ਫੋਨ ਕਰਿਆ ਕਰਨ ਰਾਤ ਨੂੰ।
ਬਾਹਰ ਵਾਲੇ ਵੀਰ ਦਿਨੇ ਕਰਿਆ ਕਰਨਾ, ਤੇ ਇੱਕ ਦੋ ਵੀਰ ਇਹੋ ਜਿਹੇ ਵੀ ਜਿਨ੍ਹਾਂ ਨੇ ਬਾਰਾਂ ਸਾਢੇ ਬਾਰਾਂ ਵਜੇ ਫੋਨ ਲਾਇਆ ਰਾਤ ਨੂੰ, ਮੇਰੇ ਕੋਲ ਸਕਰੀਨਸ਼ਾਟ ਕੀਤੇ ਵੀ ਪਏ ਆ।
ਚਲੋ
ਪਤਾ ਨਹੀਂ ਮੈਨੂੰ ਕਿਉਂ ਮੰਨ ਲਾ ਟਾਈਮ ਤੇ ਵੇਖ ਲੈ, ਇੰਡੀਆ ਵਾਲਾ ਇਹ ਨੰਬਰ।
ਠੀਕ ਆ, ਟਰੈਕਟਰ ਦਿਖਾਈਏ ਹੁਣ।
ਹਾਂ, ਬਾਹਰ ਵਾਲਾ। ਹਾਂ, ਟਰੈਕਟਰ ਵਿਖਾਈਏ ਤੇ ਬਾਕੀ ਬੇਨਤੀ ਇਹੋ ਹੀ ਆ, ਆ ਕੇ ਚੈੱਕ ਕਰਕੇ, ਕਿਉਂਕਿ ਕਈ ਵਾਰੀ ਮੈਂ ਇਹ ਗੱਲ ਸੋਚਦਾ ਵੀ ਕਈ ਵਾਰੀ ਬੰਦੇ ਗਰੰਟੀਆਂ ਦਿੰਦੇ, ਕਈ ਵਾਰੀ ਨਾ ਜਦੋਂ ਆਪਾਂ ਚੋਣ ਲੱਗੀ ਤਾਂ ਡੰਗਰ ਘਬਰਾ ਜਾਂਦਾ ਜਾਂ ਕੁਝ ਵੀ ਆ, ਕਈ ਵਾਰੀ ਡਰ ਵੀ ਜਾਂਦੇ ਡੰਗਰ, ਗਾਈਆਂ ਕਈ ਵਾਰੀ ਡਰ ਜਾਂਦੀਆਂ, ਦੁੱਧ ਹੀ ਨਹੀਂ ਲਾਉਂਦੀਆਂ।
ਠੀਕ ਆ। ਹਾਂਜੀ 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 ਹਾਂਜੀ
ਇਹੋ ਜਿਹੇ ਕੇਸ ਮੇਰੇ ਨਾਲ ਖੁਦ ਨਾ ਹੋ ਚੁੱਕੇ ਆ।
ਬਿਲਕੁਲ।
ਮੈਂ ਸੌਦਾ ਕੀਤਾ, ਅਗਲਿਆਂ ਅਗਲਿਆਂ ਦੱਸਿਆ ਇੰਨਾ ਦੁੱਧ, ਗਾਈਆਂ ਦੁੱਧ ਹੀ ਨਹੀਂ ਲਾਉਂਦੀਆਂ।
ਹਾਂਜੀ ਹਾਂਜੀ
ਇਹ ਕਰਕੇ ਇਹ ਗੱਲ ਆ ਵੀ ਇਹਨੂੰ ਚਾਰ ਮੰਨ ਲਏ, ਇਹਨੂੰ ਪੰਜ ਮੰਨ ਲਏ, ਮੈਂ ਸੱਤ ਕਰਕੇ ਲਿਆਂਦੀ।
ਠੀਕ ਆ।
ਹਾਂ,
ਹੁਣ ਜਿਹੜਾ ਇਹ ਆ ਵੀ ਚਾਰ ਲੀਟਰ ਮਿਣ ਕੇ ਲੈ ਜਾਓ।
ਚਾਰ ਮੰਨ ਲਏ ਕੋਈ ਪੰਜ ਮੰਨ ਲਏ, ਉਹ ਮੰਨ ਲਓ ਵੀ ਇਹ ਨਹੀਂ ਆ ਵੀ ਇਦੋਂ ਘੱਟ ਹੋਊਗਾ ਵੀ ਫੇਰ ਦੋ ਹੀ ਨਿਕਲੂਗਾ। ਅਤੇ ਦੋ ਟਾਈਮ ਚੋ ਕੇ ਖੜੇ ਆਪਣੀ ਤਸੱਲੀ ਸਾਈ ਪਵਾ ਕੇ ਵੀਡੀਓ ਕਾਲ ਤੇ ਚਵਾਵਾਂਗੇ, ਉਦਾਂ ਨਹੀਂ।
ਠੀਕ ਆ ਠੀਕ ਆ ਠੀਕ ਠੀਕ ਆ। ਟਰੈਕਟਰ ਦਿਖਾਉਂਦੇ ਹੁਣ। ਆਹ ਟਰੈਕਟਰ ਆ ਜੀ। ਇਹ ਭਾਜੀ ਮਾਡਲ ਕਿੰਨਾ ਜੀ?
ਮਾਡਲ ਦੋ ਹਜ਼ਾਰ ਦਸ,
ਦਸ ਮਾਡਲ। ਠੀਕ ਹੈ ਜੀ। ਤੇ ਇਹ ਹਾਂਜੀ
ਦੋ ਹਜ਼ਾਰ ਦਸ ਮਾਡਲ ਆ। ਅਗਲੇ ਟਾਇਰ ਵੀ ਐਮ ਆਰ ਐਫ ਦੇ ਆ।
ਹਾਂਜੀ, ਅਗਲੇ ਟਾਇਰ ਐਮ ਆਰ ਐਫ ਦੇ ਆ।
ਇਹਨੂੰ ਸੱਠ ਪੈਸੇ ਮੰਨ ਲਏ, ਇਹਨੂੰ ਸੱਤਰ ਮੰਨ ਲਏ।
ਹਾਂਜੀ ਠੀਕ ਆ
ਮੰਨ ਲਓ ਵੀਡੀਓ 'ਚ ਨਹੀਂ ਪਤਾ ਲੱਗਦਾ, ਇਹ ਤੇ ਇੱਕ ਆਪਾਂ ਦੱਸਣਾ।
ਜੀ।
ਬਾਕੀ ਰੰਗ ਜਿੱਥੋਂ ਤੋਂ ਜਿੱਥੋਂ ਲੱਥਾ ਉੱਥੋਂ ਉੱਥੋਂ ਮੈਂ ਦੱਸਣਾ ਵਾ, ਜਿੱਥੇ ਹੈਗਾ ਉੱਥੇ ਨਹੀਂ ਦੱਸਣਾ। ਇੱਥੋਂ ਰੰਗ ਲੱਥਾ ਵਾ, ਆਹ ਥੋੜਾ ਜਿਹਾ ਇੱਥੋਂ ਆ, ਬਾਕੀ ਆ ਮੀਟਰ ਮਾਟਰ ਸਾਫ ਸੁਥਰਾ।
ਠੀਕ।
ਜਿੰਨਾ ਟਰੈਕਟਰ ਆ, ਗੇਅਰ ਇੰਜਣ ਦਾ, ਲਿਫਟ ਦਾ ਟਰੈਕਟਰ ਓਕੇ ਆ, ਵਾਹ ਕੇ ਖੜਨਾ। ਰੇਮਾਂ ਜਿਹੜੇ, ਹਾਂ ਹਾਂ ਪੈਲੀਆਂ ਖਾਲੀ ਆ, ਟਾਈਮ ਹੋਣਾ ਚਾਹੀਦਾ ਅਗਲੇ ਕੋਲ, ਮਤਲਬ ਇਹ ਨਾ ਵੀ ਟਾਈਮ ਆਵੇ ਕੱਢ ਕੇ ਆਵੇ।
ਹੁਣ ਤੇ ਪੈਲੀਆਂ ਸਾਰੀਆਂ ਖਾਲੀ ਆ, ਜਿੱਦਾਂ ਮਰਜ਼ੀ ਆਵੇ ਅਗਲਾ, ਅਗਲਾ ਆਵੇ ਟਾਈਮ ਕੱਢ ਕੇ ਜਿਹਨੇ ਖਰੀਦਣਾ ਹਨਾ।
ਰਿਮ ਸਾਫ ਸੁਥਰੇ, ਕੋਈ ਟੁੱਚ ਟੱਚ ਨਹੀਂ ਆ, ਕੁਛ ਨਹੀਂ ਆ, ਮਤਲਬ ਵੀ ਟਰੈਕਟਰ ਦੇ ਨਾਲ ਮਿਲਦੇ ਆ ਰਿਮ।
ਹਾਂਜੀ, ਮਗਰਾੜ ਵੀ ਬਿਲਕੁਲ ਸਾਫ਼ ਆ, ਅੰਦਰੋਂ ਵੀ ਸਾਫ਼ ਆ, ਕੋਈ ਵੈਲਡਿੰਗ ਨਹੀਂ ਲੱਗਾ ਅੰਦਰ।
ਹਾਂ, ਮਗਰਾਟ ਵੀ ਆ, ਤੇ ਬਾਕੀ ਮਗਰਾਟਾਂ ਤੋਂ ਰੰਗ ਲੱਥਾ ਵਾ। ਅੱਜ ਕੱਲ ਤਾਂ ਚਲੋ ਜ਼ਮਾਨਾ ਚੱਲਣ ਡਿਆ ਵੀ ਮਗਰਾਟਾਂ ਦੇ ਮੁੰਡੇ ਟੇਪ ਹੀ ਕਰਵਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਟਾਇਰ ਐਮ ਆਰ ਐਫ ਦੇ ਆ ਪਿਛਲੇ।
ਤੇ ਤੁਸੀਂ ਵੀ ਕਰਾ ਦਿੰਦੇ ਜੇ ਜ਼ਮਾਨਾ ਚੱਲਣ ਡਿਆ ਤੇ।
ਫੇਰ ਤੇ ਇਹੋ ਕਹਿਣਾ ਪੈਣਾ ਵੀ ਰੰਗ ਨਾ ਹੀ ਸਮਝ ਕੇ ਚੱਲੋ, ਕਰਵਾ ਦਿੰਦੇ, ਉਹ ਤਾਂ ਰੁਪਈਆ ਪੰਜ ਸੌ ਲੱਗਣਾ ਸੀ।
ਠੀਕ ਆ। ਹਾਂ, ਹੁਣ ਜੋ ਉਹ ਤੇ ਜੋ ਹੈਗਾ ਹੁਣ ਆਪਾਂ ਦਿਖਾਤਾ ਨਾ, ਟੇ ਟੇਪ ਹੋਈ ਹੁੰਦੀ ਤੇ ਪਤਾ ਨਹੀਂ ਲੱਗਣਾ ਕੀ ਇੱਥੇ।
ਚਲੋ ਕੋਈ ਇਹ ਆ ਨਾ ਕਿ ਮੁੰਡੇ ਇਹ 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 ਵੀ ਆ ਨਾ ਕੀ ਤਾਂ ਮੁੰਡੇ ਨੇ ਖੜਨਾ ਤੇ ਕਿਸੇ ਨੇ ਬਾਪੂ ਨੇ ਨਹੀਂ ਲੈ ਜਾਣਾ, ਬਾਪੂ ਨੂੰ ਕਈ ਵਾਰ ਨਹੀਂ ਵੀ ਆ।
ਹਾਂਜੀ ਹਾਂਜੀ ਹਾਂਜੀ। ਐਮ ਆਰ ਐਫ ਦੇ ਟਾਇਰ ਪਿਛਲੇ ਵੀ।
ਤੇ ਐਮ ਆਰ ਐਫ ਦੇ ਆ ਵੀ ਇਹ ਅੱਧੇ ਮਿਸਲੇ ਤੇ ਪੰਤਾਲੀ ਪੈਸੇ ਮਿਸਲੇ, ਵੀਡੀਓ 'ਚ ਵੱਡੇ ਦੀਦੇ ਆ, ਦੱਸਦਾ ਮੈਂ ਤਾਂ ਵਾਂ।
ਠੀਕ ਹੈ ਠੀਕ ਆ।
ਤੇ ਹੁੱਡ ਵਾਲੀ ਛਤੜੀ ਲੱਗੀ ਆ, ਮੈਨੂੰ ਨਹੀਂ ਪਤਾ ਇਹ ਵੀਹ ਹਜ਼ਾਰ ਦੀ ਆ, ਮੈਨੂੰ ਨਹੀਂ ਪਤਾ ਇਹ ਪੰਦਰਾਂ ਹਜ਼ਾਰ ਦੀ ਆ ਨਵੀਂ।
ਆਹ ਵੇਖੋ ਜੀ। ਹਾਂਜੀ,
ਤੇ ਜੇ ਕਿਸੇ ਨੇ ਛੱਡ ਕੇ ਜਾਣੀ ਹੋਵੇ, ਮੁੱਲ ਚੋਂ ਜੋ ਮੈਂ ਕਰੂੰਗਾ ਦਸ ਹਜ਼ਾਰ ਰੁਪਈਆ ਵੱਖਰਾ, ਤੇ ਦਸ ਹਜ਼ਾਰ ਦੀ ਮੈਨੂੰ ਲਾ ਦੇ।
ਲਾ ਦੇ।
ਹਾਂ, ਇਹ ਚੀਜ਼ ਦੱਸੀ ਤਾਂ ਵਾ।
ਆਹ ਵੇਖੋ ਜੀ, ਟਰੈਕਟਰ ਦੂਰੋਂ ਖਲੋਤਾ ਵੀ ਸੋਹਣਾ ਫੱਬਦਾ।
ਬਾਕੀ ਦੂਰੋਂ ਵਿਖਾ ਕੇ ਜਾਂ ਕੁਛ ਵੀ ਆ, ਸਾਫ ਸੁਥਰਾ ਵਾ ਜਿਹੜਾ ਵਾ ਟਰੈਕਟਰ, ਥੱਲਿਓਂ ਇਹਦੇ ਨਾਲ ਫੱਬਦਾ ਵਾ।
ਆਹ ਵੇਖੋ ਜੀ। ਬਾਕੀ ਤੁਸੀਂ ਚਲਾ ਕੇ ਆ ਕੇ ਵਾਹ ਕੇ ਆਪਣੀ ਤਸੱਲੀ ਜ਼ਰੂਰ ਕਰਿਓ ਕਰੋ।
ਹੁਣ ਇਸ ਟਾਈਮ ਤੇ ਆਪਾਂ ਤਸੱਲੀ ਇਹਦੀ ਕਰਨ ਡਏ ਆ।
ਲਿਖਤ ਪੜਤ ਇਹ ਆ ਕਿ ਆਪਾਂ ਤੁਹਾਨੂੰ ਦਿਖਾ ਹੀ ਸਕਦੇ ਆ ਇਸ ਵਕਤ ਵੀ ਆਹ ਚੀਜ਼ ਹੈਗੀ ਆ, ਆਹ ਨਹੀਂ ਹੈਗੀ, ਦੱਸ ਸਕਦੇ ਆ।
ਹਾਂ, ਕਿਉਂਕਿ ਵੀਰਾਂ ਕਈਆਂ ਨਾ ਦੂਰੋਂ ਆਉਣਾ ਹੁੰਦਾ ਵਾ, ਸਾਡੇ ਨਾਲ ਖੁਦ ਹੋ ਗਈਆਂ ਵਾ। ਵੀਰ ਫੋਟੋਆਂ ਇਹੋ ਜਿਹੀਆਂ ਪਤਾ ਨਹੀਂ ਕਿੱਦਾਂ ਪਾਉਂਦੇ ਆ, ਇੰਨੇ ਸੋਹਣੇ ਲੱਗਦੇ ਤੇ ਲਾਗੇ ਜਾ ਕੇ ਵੇਖੀਦਾ ਤੇ ਉਹ ਹੋ।
ਹਾਂਜੀ
ਕਈ ਵਪਾਰੀ ਭਰਾ ਵੀ ਇਦਾਂ ਕਰ ਜਾਂਦੇ, ਸਾਡੇ ਨਾਲ ਖੁਦ ਕਰ ਜਾਂਦੇ ਆ। ਅਗਲੇ ਨੂੰ ਪੁੱਛੀਦਾ ਵੀ ਇਹ ਵੇਚਣ ਵਾਸਤੇ ਖੜਨਾ ਵਾ, ਸਾਫ਼ ਆ?
ਜੀ ਜੀ ਜੀ।
ਹਾਂਜੀ ਸਾਫ਼ ਆ।
ਮਾਡਲ ਦੋ ਹਜ਼ਾਰ ਦਸ।
ਦੋ ਹਜ਼ਾਰ ਦਸ।
ਠੀਕ ਠੀਕ ਆ।
ਤੇ ਕਈ ਵੀਰ ਤੇ ਇਹੋ ਜਿਹੇ ਆ ਜਿਹੜਾ ਦੋ ਹਜ਼ਾਰ ਪੰਜ ਮਾਡਲ ਆਪਣਾ ਵੇਚਿਆ ਹੁੰਦਾ ਵਾ, ਉਹਨਾਂ ਹੀ ਮੁੱਲ ਲਾ ਦਿੰਦੇ ਦਸ ਮਾਡਲ ਦਾ ਵੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਹੈ ਵੀ ਬੰਦੇ ਪੜ੍ਹੇ ਲਿਖੇ ਹੁੰਦੇ, ਕਈ ਸਮਝਦਾਰ ਹੁੰਦੇ ਆ।
ਉਹ ਭਾਜੀ ਕੋਈ ਗੱਲ ਨਹੀਂ, ਬਾਕੀ ਇਹ ਹੈ ਕਿ ਜਿਨ੍ਹਾਂ ਨੂੰ ਮਾਰਕੀਟ ਨਹੀਂ ਪਤਾ ਹੁੰਦੀ ਉਹ ਘੁੰਮ ਘੰਮ ਲੈਣ, ਦੁਪਹਿਰੇ ਉੱਠਣ, ਤੱਤੀ ਲੋ ਵਗਦੀ ਆ।
ਤੇ
ਤੇ ਬਾਕੀ ਇੱਕ ਬੇਨਤੀ ਆਪਣੇ ਤੌਰ ਤੇ ਕਰਨੀ ਚਾਹੁੰਦੇ ਅਸੀਂ ਵੀ ਜਦੋਂ ਵੀ ਕੋਈ ਵੀ ਵੀਰ ਰਾਹ ਗਲੀ ਵੀ ਲੰਘਦਾ, ਪਾਣੀ ਪੂਣੀ ਪੁੱਛ ਲਿਆ ਕਰੋ, ਪਾਣੀ ਪਿਆ ਦਿਆ ਕਰੋ।
ਹਾਂ, ਆ ਇਹ ਇਹ ਚੀਜ਼ ਮੰਨ ਲਓ ਵੀ ਹੈ ਆ, ਗਰਮੀ ਬਹੁਤ ਆ ਵੀ ਕਈ ਵਾਰਾਂ ਬੂਹੇ ਤੋਂ ਹੀ ਅਗਲੇ ਮੋੜ ਦਿੰਦੇ ਆ,
ਸੇਵਾ, ਇਹਨੂੰ ਸੇਵਾ ਸਮਝ ਕੇ ਕਰ ਲਿਆ ਕਰੋ। ਗਰਮੀ ਬਹੁਤ ਆ, ਕਈ ਵਾਰਾਂ ਦਾ ਕਈ ਕਈ ਵਾਰਾਂ ਦਾ ਜਾ ਕੇ ਤੇ ਅਗਲੇ ਦੇ ਘਰ ਦੇ ਮੂਹਰੇ ਜਾਈਦਾ ਤੇ ਅਗਲਾ ਪਾਣੀ ਵੀ ਨਹੀਂ ਪੁੱਛਦਾ ਵੀ ਜਾਓ ਭਾਜੋ ਭਾਊ।
ਤੇ ਇਹ ਕਰਕੇ ਮੰਨ ਲਓ ਵੀ ਇੰਨਾ ਕੁ ਰੱਖ ਲਿਆ ਕਰਨ ਖਿਆਲ ਜੀ।
ਵੀ ਗਰਮੀ ਹੈ, ਗਰਮੀ ਦੇ ਵਿੱਚ ਤੇ ਚਾਹੀਦਾ। ਠੀਕ ਆ।
ਬਾਕੀ ਸਾਫ ਸੁਥਰਾ ਵਾ, ਨੰਬਰ ਪੰਜਾਬ ਆ।
ਮੁੱਲ ਕਿੰਨਾ ਕਰਨਾ ਭਾਜੀ ਇਹਦਾ?
ਮੁੱਲ ਤੇ ਕਦੀ ਕਦੀ ਤੇ ਮੇਰਾ ਜੀ ਕਰਦਾ ਹੁੰਦਾ ਪੂਰੇ ਪਾ ਦਾਂ, ਪਰ ਜਦੋਂ ਮਾਮਾ ਨਾਲ ਫੁੱਫੜ ਤੇ ਮਾਸੜ ਆ ਜਾਂਦਾ ਵਾ, ਕੋਈ ਚਾਚਾ ਤਾਇਆ ਵੀ, ਫੇਰ ਚਾਚਾ ਦਾ ਮੇਰਾ ਮਾਣ ਕਰ, ਮਾਸੜਾਂ ਦਾ ਮੇਰਾ ਕਿਉਂ ਨਹੀਂ ਕੀਤਾ।
ਹਾਂਜੀ ਹਾਂ ਹਾਂਜੀ ਜੀ
ਉਹ ਜੋ ਛੇ ਸੱਤ ਜਾਣੇ ਆਉਂਦੇ ਆ ਤੇ ਫਿਰ ਮਾਣ ਇਕੱਲੇ ਇਕੱਲੇ ਦਾ ਵੀ ਕਰਨਾ ਪੈਂਦਾ, ਉਹਦਾ ਕਰਤਾ।
ਜੀ
ਫੇਰ ਉਹ ਰਹਿੰਦੀ ਖੁੰਦੀ ਥੋੜੀ ਬਾਲੀ ਕਿਤੇ ਜਾਣ ਪਛਾਣ ਕੱਢ ਲੈਂਦੇ ਆ ਵੀ ਉਹ ਫਲਾਨਾ ਬੰਦਾ ਤੁਹਾਨੂੰ ਜਾਣਦਾ, ਉਹਨਾਂ ਗੱਲ ਕਰਾਂ ਦੇ, ਉਹ ਆਂਦਾ ਮੇਰਾ ਮਾਣ ਕਰ।
ਹਾਂਜੀ ਠੀਕ ਆ।
ਤੇ ਉਹ ਮਾਣ ਕਰਦੇ ਕਰਦੇ ਬੰਦੇ ਤੇ ਕਿੰਨਾ ਹੀ ਕਈ ਵਾਰੀ ਮੰਨ ਲਓ ਵੀ ਵੀ ਉਹਦਾ ਕਰਤਾ ਮੇਰਾ ਕਿਉਂ ਨਹੀਂ ਕੀਤਾ।
ਦੱਸੋ ਫਿਰ ਜਾਇਜ਼ ਜਿਹਾ।
ਮੁੱਲ ਤੇ ਆ ਤਿੰਨ ਤੀਹ
ਹਾਂਜੀ,
ਤੇ ਤਿੰਨ ਵੀਹ ਦਾ ਦਵਾਂਗੇ ਲਾਸਟ।
ਲਾਸਟ ਛੋੜ ਕਰੋਗੇ ਉਹ ਆਏ ਗਏ ਨੂੰ?
ਹਾਂ ਨਾ ਕਰਾਂਗੇ। ਤੇ ਟਰੈਕਟਰ ਤੇ ਮਾਡਲ ਦੇ ਹਿਸਾਬ ਨਾਲ ਨਾ ਮੰਨ ਲਓ ਇੱਕ ਗੱਲ ਹੋਰ ਦੱਸਦਾ ਮੈਂ, ਸਾਢੇ ਤਿੰਨ ਦਾ ਹੀ ਆ।
ਹਾਂਜੀ ਹਾਂਜੀ, ਆ ਜਿਹੜਾ ਥੋੜਾ ਜਿਹਾ ਫਰਕ ਹੈ ਉੱਤੇ।
ਜੇ ਫਰਕ ਆ ਉਹਦੇ ਚ, ਜੇ ਇਹ ਨਾ ਵੇਖਿਆ ਕਰੋ ਉਹਦੇ ਚ ਮੰਨ ਲਓ ਪੁਰਾਣੀ ਤੁਸੀਂ ਮੰਨ ਕੇ ਚਲੋ ਦਸ ਹਜ਼ਾਰ ਦੇ ਉੱਪਰ ਵੀ ਦੇ ਤੇ ਛਤੜੀ ਲੱਗੀ ਆ, ਦਸ ਹਜ਼ਾਰ ਕੱਢ ਲਓ, ਤਿੰਨ ਦਸ ਦਾ ਰਹਿ ਗਿਆ।
ਹਾਂਜੀ ਹਾਂਜੀ
ਤੇ ਕਈ ਵੀਰ ਟਾਇਰਾਂ ਦਾ ਕਹਿ ਦਿੰਦੇ ਆ, ਜੇ ਇਹਨੂੰ ਮੈਂ ਨਵਾਂ ਟਾਇਰ ਪਵਾ ਦਾਂ ਤਾਂ ਫੇਰ ਵੀਰਾਂ ਨੂੰ ਮੈਂ ਸਾਢੇ ਤਿੰਨ ਕਿਹਾ, ਨਹੀਂ ਨਹੀਂ ਚੱਲ ਮੈਂ ਸਾਢੇ ਤਿੰਨ ਹੀ ਕਹਿ ਦਿੰਦਾ।
ਹਾਂਜੀ, ਫੇਰ ਫੇਰ ਤਿੰਨ ਅੱਸੀ ਦਾ ਜਾਣਾ ਟਰੈਕਟਰ। ਨਾ ਨਾ ਨਾ, ਕਿਉਂ ਉਸ ਹਿਸਾਬ ਨਾਲ ਮਾਡਲ ਦੇ ਹਿਸਾਬ ਨਾਲ ਜੇ ਟਾਇਰ ਨਵੇਂ ਪਾਉਨੇ ਆ ਨਾ ਵੀਰ ਜੀ, ਮੇਰੀ ਵੀ ਸੁਣ ਲਓ, ਅੱਠ ਮਾਡਲ ਲੋਕੀ ਤਿੰਨ ਅੱਸੀ ਅੱਸੀ ਦੇ ਵੇਚਣ ਡੇ ਆ।
ਉਹ ਕੋਈ ਨਹੀਂ, ਉਹ ਵੀਰ ਉਹ ਗੱਲ ਤਾਂ ਸੁਣ ਲੈ ਮੇਰੀ, ਮੇਰੀ ਵੀ ਸੁਣ ਲੈ। ਉਹ ਵੇਚੀ ਜਾਣ ਦੇ ਲੋਕਾਂ ਨੂੰ, ਅਸੀਂ ਮੰਨ ਲਓ ਵੀ ਪਿਆਰ ਵੀ ਵਧਾਉਣਾ ਨਾ ਮੇਰਾ।
ਨਹੀਂ ਨਹੀਂ, ਪਿਆਰ ਵਧਾਉਣ ਦੀ ਲੋੜ ਨਹੀਂ ਗੀ, ਵੀਰ ਪਿਆਰ ਤੇ ਨਹੀਂ ਮੰਨਦੇ।
ਤੇ ਬਾਕੀ ਇੱਕ ਮੈਂ ਵੀਡੀਓ ਵੇਖਣਾ, ਪਿਆਰ ਪਿਊਰ ਤੋਂ ਹੁਣ ਪੈਸੇ ਦਾ ਰਹਿ ਗਿਆ। ਉਹ ਇੱਕ ਮੈਂ ਕੱਲ ਹੀ ਅਜੇ ਉਹ ਮੁੰਡਾ ਜੱਗੀ ਆ ਵੀਡੀਓ ਪਾਉਂਦਾ, ਤੇ ਉਹ ਮੰਨ ਲਾ ਵੀ ਉਹਨੂੰ ਉਹਦੇ ਯਾਰ ਦੋਸਤ ਵੀ ਪੈਸਿਆਂ ਨਾਲ ਸਲਾਮਾਂ ਕਰ ਲੈਂਦਾ, ਜੇ ਪੈਸਾ ਵਾ ਤੇ ਹਰ ਕੋਈ ਸਲਾਮਾਂ ਕਰਦਾ, ਤੇ ਜੇ ਤੁਸੀਂ ਪਾਟੇ ਕੱਪੜੇ ਪਾਏ ਆ ਤੇ ਫੇਰ ਵੀ ਕੋਈ ਨਹੀਂ ਆ।
ਪਿਆਰ ਪਿਊਰ ਨਹੀਂ ਇੱਥੇ ਹੈਗਾ ਪਿਆਰ। ਜਿੰਨਾ ਚਿਰ ਤੇਰਾ ਕੰਮ ਚੱਲਦਾ ਉਨਾ ਚਿਰ ਤੇਰੇ ਨਾਲ ਪਿਆਰ ਚੱਲਦਾ, ਜਦੋਂ ਤੇਰਾ ਕੰਮ ਡਾਊਨ ਆ ਫਿਰ ਪਿਆਰ ਵੀ ਖਤਮ।
ਤੇ ਬਾਕੀ ਮੈਂ ਤੁਹਾਨੂੰ ਵੀਰ ਗੱਲ ਇਹ ਦੱਸਣ ਲੱਗਾ ਸੀ ਵੀ ਟਾਇਰਾਂ ਬਾਰੇ ਵੀ, ਟਾਇਰ ਨਵੇਂ ਚਾੜਦਾ ਟਰੈਕਟਰ ਸਾਢੇ ਤਿੰਨ ਲੱਖ ਦਾ ਹੈਗਾ, ਤੇ ਕਈਆਂ ਵੀਰਾਂ ਨੇ ਪੈਸੇ ਉਨੇ ਕੁ ਖਰਚਣੇ ਹੁੰਦੇ ਵੀ ਦੋ ਢਾਈ ਸਾਲ ਕੱਢਦੇ ਆ ਟਾਇਰ,
ਹਾਂਜੀ, ਟਾਇਰਾਂ ਨੂੰ ਪਰਵਾਹ ਹੀ ਕੋਈ ਨਹੀਂ, ਜਾਣੇ ਕਿਤੇ ਨਹੀਂ ਹੈ।
ਤੇ ਜਾਣੇ ਨਹੀਂ ਉਹ ਤੇਰਾਂ ਦੇ ਟਾਇਰ। ਮੰਨ ਲਓ ਮੈਨੂੰ ਵੀ ਇਸ ਗੱਲ ਦਾ ਪਤਾ ਵਾ ਸੈਂਤੀ ਤੋਂ ਛੱਤੀ ਹਜ਼ਾਰ ਰੁਪਏ ਦੇ ਆ, ਤੇ ਵੀਹ ਹਜ਼ਾਰ ਰੁਪਏ ਦੇ ਟਾਇਰ ਇਹ ਰੱਖ ਲੈਣੇ, ਪਿੱਛੇ ਰਹਿ ਕੀ ਜਾਣਾ।
ਹਾਂਜੀ ਹਾਂਜੀ
ਉਹ ਤੇ ਮੰਨ ਲਓ ਵੀ ਉੱਥੇ ਪੈਣ ਦਾ ਸੌ ਸਰਾਣੇ ਸੌ ਕੰਮ ਉੱਥੇ ਆਣਾ, ਪੰਦਰਾਂ ਹਜ਼ਾਰ ਦੇ ਰੱਖ ਕੇ ਵੀਹ ਹਜ਼ਾਰ ਹੋਰ ਪੈਣਾ ਤੇ ਟਰੈਕਟਰ ਉਧਰ ਮੇਰਾ ਦਸ ਪੰਦਰਾਂ ਹਜ਼ਾਰ ਵੱਧ ਜਾਣਾ, ਕਿਉਂਕਿ ਉਹ ਟਰੈਕਟਰ ਦੀਆਂ ਟਾਇਰਾਂ ਦੀਆਂ ਆਪਾਂ ਵੀ ਐਮ ਆਰ ਐਫ ਦੇ ਟਾਇਰ ਆ।
ਹਾਂਜੀ ਹਾਂਜੀ ਜੀ ਠੀਕ ਹੈ। ਹਾਂਜੀ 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 ਹਾਂਜੀ
ਇਹ ਗੱਲ ਮੈਂ ਤਾਂ ਦੱਸੀ ਆ ਵੀ ਕਈ ਵਾਰਾਂ ਵੀਰ ਟਾਇਰਾਂ ਨੂੰ ਕਹੀ ਜਾਂਦੇ ਆ, ਕਿਉਂਕਿ ਪੰਦਰਾਂ ਹਜ਼ਾਰ ਦੇ ਤੇ ਇਹ ਟਾਇਰ ਲੈ ਲੈਂਦੇ ਆ, ਪੱਠਿਆਂ ਵਾਲੇ ਚਲਾ ਲੈਂਦੇ ਆ ਟਾਇਰ, ਰੋਡ ਰਾਡ ਤੇ ਜਿਹੜੇ ਬੰਦੇ ਚੱਲਦੇ ਆ ਨਾ, ਉਹ ਲੈ ਲੈਂਦੇ ਆ।
ਬਿਲਕੁਲ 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 ਜੀ। ਠੀਕ ਹੈ, ਤੇ ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਗੱਲਬਾਤ ਇਹੋ ਹੀ ਆ, ਵੀਰ ਆਉਣ ਆਉਣ ਫੋਨ ਕਰਕੇ, ਤੇ ਜੇ ਉਦਾਂ ਫੋਨ ਲਾਉਂਦੇ ਆ, ਜੇ ਕੋਈ ਟਰੈਕਟਰ ਦਸ ਮਾਡਲ ਆ, ਜੇ ਮੰਨ ਲਾ ਵੀਡੀਓ ਵੇਖ ਕੇ ਵੀ, ਤੇ ਫੇਰ ਮੁੱਲ ਤਿੰਨ ਤੀਹ ਆ।
ਹਾਂਜੀ ਹਾਂਜੀ ਠੀਕ ਹੈ
ਬਾਕੀ ਸਾਫ ਸੁਥਰਾ ਵਾ, ਇੱਥੇ ਮਗਰਾਟਾਂ ਤੇ ਰੰਗ ਨਹੀਂ ਹੈਗਾ, ਛਤੜੀ ਛੁਤੜੀ ਸ਼ੌਂਕੇ।
ਠੀਕ ਹੈ ਜੀ, ਠੀਕ ਹੈ। ਨਾਲ ਵੀਰ ਜੀ ਇੱਕ ਫੱਟੀ ਵੀ ਹੈਗੀ ਆ, ਫੱਟੀ ਤੇ ਆਪਣੀ ਟੌਪ ਲਾਈਨ।
ਹਾਂ ਹਾਂ ਫੱਟੀ ਦਵਾਂਗੇ ਨਾਲ, ਫੱਟੀ ਟੌਪ ਲੈਂਕ ਆ, ਆ ਗੁੱਲਾ ਤੇ ਹੁੱਕ ਵਾਲਾ ਗੁੱਲਾ, ਜੇ ਨਾ ਦਵਾਂ ਤੇ ਮੰਗ ਲਿਓ।
ਠੀਕ ਆ, ਸਹੀ ਹੈ ਜੀ।
ਕਈ ਵਾਰੀ ਮੰਨ ਲਾ ਵੀ ਬੰਦੇ ਕਈ ਵਾਰੀ ਚੇਤਾ ਭੁੱਲ ਜਾਂਦਾ, ਤੁਸੀਂ ਮੰਗ ਸਕਦੇ ਆ ਵੀ ਆਹ ਚੀਜ਼ ਵੀਡੀਓ 'ਚ ਬੋਲੀ, ਜਿਹੜੀ ਚੀਜ਼ ਦੱਸੀ ਜਾਊਗੀ।
ਠੀਕ ਆ, ਠੀਕ ਹੈ ਜੀ, ਠੀਕ ਹੈ। ਨੰਬਰ ਪੰਜਾਬ ਦਾ ਹਨਾ?
ਨੰਬਰ ਪੰਜਾਬ ਦਾ, ਆਪਣੀ ਤਸੱਲੀ ਕਰਕੇ ਚੈੱਕ ਕਰਕੇ ਆਉਣ ਵੀਰ, ਹੱਲਾਂ ਪਾ ਕੇ।
ਠੀਕ ਹੈ ਜੀ।
ਹੁਣ ਤੇ ਪੈਲੀਆਂ ਇੱਕ ਮਹੀਨਾ ਵਿਹਲੀਆਂ ਹੀ ਆ।
ਹਾਂਜੀ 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 ਤਸੱਲੀ ਕਰਨ ਪੂਰੀ।
ਹਾਂ, ਤੇ ਬਾਕੀ ਵੀਰ ਮੇਰੇ ਜਿੰਨੇ ਵੇਚਣਾ ਵਾ ਉਹ ਵੀ ਫੋਨ ਕਰ ਲੇ, ਉਹ ਫੋਨ ਕਰ ਲੇ, ਮਾਰਕੀਟ ਦੇ ਹਿਸਾਬ ਨਾਲ ਟਰੈਕਟਰ ਲਾਉਂਗਾ ਤੇ ਵੀਡੀਓ ਤੇ ਪਾ ਕੇ ਵੇਚਣਾ ਹੁੰਦਾ ਉਦਾਂ।
ਜਿਹੜੇ ਵੀਰਾਂ ਨੇ ਢਾਈ ਲੱਖ ਲਾਉਣਾ ਨਾ ਇਦਾਂ ਟਰੈਕਟਰ ਲੱਭਦੇ, ਦਸ ਹਜ਼ਾਰ ਨਫਾ ਦੇ ਲੈ ਕੇ ਸਾਨੂੰ ਟਰੈਕਟਰ ਦੇ ਦੇਣ।
ਹਾਂ ਨਹੀਂ ਢਾਈ ਕੀ ਇਹਦੇ ਨਾਲ ਦਾ ਟਰੈਕਟਰ ਜੇ ਦੋ ਅੱਸੀ ਵੀ ਜੇ ਦੋ ਸੱਤਰ ਵੀ ਮਿਲੇ ਨਾ ਤੇ ਮੈਨੂੰ ਦੱਸ ਦੇਣਾ।
ਅਭੀ ਉਹ ਫੋਨ ਕਰ ਦੇਣਾ, ਅਸੀਂ ਨਫਾ ਦੇ ਕੇ ਲਿਆਵਾਂਗੇ।
ਹਾਂ ਮੰਨ ਲਓ ਵੀ ਅਸੀਂ ਨਫਾ ਦੇ ਕੇ ਜਾਂ ਕੁਛ ਵੀ। ਹਾਂ ਕਈ ਵੀਰ ਕਿਉਂਕਿ ਕਈਆਂ ਵੀਰਾਂ ਕਈਆਂ ਹਾਂ ਕਈ ਵੀਰ ਮੈਨੂੰ ਮਤਲਬ ਫੋਨ ਲਾ ਕੇ ਕਹਿੰਦੇ ਵੀ ਹੁੰਦੇ ਆ ਵੀ ਐਦਾਂ ਉਦਾਂ, ਮੈਂ ਕਹਿੰਦਾ ਨਾ ਵੀਰ ਇੰਨੇ ਦਾ ਮੈਨੂੰ ਦਵਾ ਦੀ।
ਵੀ ਹੋਵੇ ਦਸ ਮਾਡਲ ਹਨਾ, ਕਿਉਂ ਟਾਈਮ ਖਰਾਬ ਕਰਦੇ ਆ, ਨਾਲੇ ਸਵਾਦ ਲੈਂਦੇ ਆ, ਫਾਇਦਾ ਨਹੀਂ ਕੋਈ।
ਹਾਂ ਟਾਈਮ ਖਰਾਬ ਕਰਦੇ ਆ, ਸਵਾਦ ਲੈਂਦੇ ਆ ਜਾਂ ਕੁਛ ਵੀ ਆ, ਕੋਈ ਟਾਈਮ ਸਾਰਿਆਂ ਕੋ ਐਵੇਂ ਆਪਾਂ ਇੱਕ ਦੂਜੇ ਦਾ ਟਾਈਮ ਖਰਾਬ ਕਰਦੇ ਆ।
ਹਾਂਜੀ,
ਤੇ ਬਾਕੀ ਜਿੰਨਾ ਕੁ ਮੁੱਲ ਪਾਇਆ ਕੋਈ ਜ਼ਿਆਦਾ ਫਰਕ ਨਹੀਂ ਆ, ਤੇ ਵੀਰ ਸੋਚੇ ਵੀ ਇੰਨਾ ਘਟ ਜੂ ਉਨਾ ਘਟ ਜੂਗਾ।
ਵੀਡੀਓ ਦੇ ਸਟਾਰਟਿੰਗ ਸਟੂਟਿੰਗ ਦਾ ਪਤਾ ਨਹੀਂ ਲੱਗਣਾ, ਬਾਕੀ ਆ ਕੇ।
ਨਹੀਂ ਸਟਾਰਟ ਇਹਨਾਂ ਨਹੀਂ। ਬਾਕੀ ਟਰੈਕਟਰ ਇਹ ਨਹੀਂ ਆ ਵੀਡੀਓ ਤੇ ਸਾਫ ਸੁਥਰਾ ਲੱਗੂਗਾ, ਟਾਇਰਾਂ ਦਾ ਤਾਂ ਦੱਸਦਾ ਵਾਂ, ਟਾਇਰ ਜਿੱਦਾਂ ਹੁਣ ਵਿਖਾਉਣ ਡੇ ਆ ਨਾ, ਇਹ ਫੁੱਲ ਹੀ ਦਿਖੀ ਜਾਣੇ ਆ, ਟਾਇਰਾਂ ਦਾ ਤਾਂ ਦੱਸੀਦਾ।
ਹਾਂਜੀ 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 ਠੀਕ ਹੈ ਜੀ, ਮਿਹਰਬਾਨੀ ਜੀ।
ਓਕੇ ਓਕੇ।
ਬਾਕੀ ਆ ਕੇ ਆਪਣੀ ਕਾਗਜ਼ ਪੱ ਕਾਗਜ਼ੀ ਕਾਰਵਾਈ ਤੇ ਪੈਸੇ ਧੇਲੇ ਦੀ ਤੁਸੀਂ ਆਪ ਕਰਨੀ ਹੈ ਜੀ ਕਾਰਵਾਈ ਜਿੰਨੀ ਵੀ ਆ ਲਿਖਤ ਪੜਤ ਦੀ। ਤੇ ਆਹ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਦੀ ਬਹੁਤ ਜ਼ਿਆਦਾ ਸਪੋਰਟ ਕਰੋ ਜੀ। ਧੰਨਵਾਦ, ਵੀਡੀਓ ਕਰ ਦਿਓ ਸ਼ੇਅਰ ਜੀ।